ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਅਸੀਂ ਪਹੁੰਚੇ ਹਾਂ ਕੰਮ ਤੇ। ਇੱਧਰ ਚੱਲ ਰਿਹਾ ਆਪਣਾ ਪ੍ਰੋਜੈਕਟ ਤੇ ਅੱਜ ਉੱਪਰ ਦਾ ਸਟਾਰਟ ਕਰਾਂਗੇ ਕੰਮ। ਮਿਸਤਰੀ ਸਾਹਿਬ ਲੱਗੇ ਹੋਏ ਆ ਤੇ ਅੱਜ ਕਰਾਂਗੇ ਮਿਸਤਰੀ ਨਾਲ ਗੱਲਾਂ ਬਾਤਾਂ ਸਾਂਝੀਆਂ, ਮਿਸਤਰੀ ਦੀ ਜ਼ਿੰਦਗੀ ਬਾਰੇ ਜਾਣਾਂਗੇ ਕੁਛ, ਲੇਬਰ ਵਾਲਿਆਂ ਬੰਦਿਆਂ ਨਾਲ ਗੱਲਾਂ ਬਾਤਾਂ ਕਰਾਂਗੇ, ਕਿੱਦਾਂ ਚੱਲ ਰਹੀ ਇਹਨਾਂ ਦੀ ਲਾਈਫ। ਬੜਾ ਹਾਰਡ ਵਰਕ ਕਰਦੇ ਬੰਦੇ ਸਾਰੇ ਇਹ, ਕਰਦੇ ਇਹਨਾਂ ਨਾਲ ਅੱਜ ਗੱਲਾਂ ਬਾਤਾਂ। ਫਿਰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਦੇਖਿਆ ਕਰੋ ਪੂਰੀ ਵੀਡੀਓ। ਲਓ ਜੀ, ਪਹੁੰਚ ਗਏ ਆਪਾਂ ਮਿਸਤਰੀਆਂ ਕੋਲ। ਕਿੱਦਾਂ ਹਾਲ ਜੀ?
ਵਧੀਆ ਜੀ ਵਧੀਆ।
ਚੱਲ ਰਹੀਆਂ ਫੁੱਲ ਮਿਹਨਤਾਂ,
ਐਨ ਜੋਰਾਂ ਤੇ।
ਗਰਮੀ ਦੇ ਜ਼ੋਰ ਹੈ ਪੂਰਾ। ਮਿਸਤਰੀ ਸਾਹਿਬ ਨੂੰ ਮਿਲੋ। ਹਾਂਜੀ ਠੇਕੇਦਾਰ ਸਾਹਿਬ, ਕੈਸੇ ਹੋ?
ਹੈਲੋ ਐਵਰੀਬਾਡੀ। ਵਧੀਆ ਜੀ ਵਧੀਆ, ਹੋਰ ਸੁਣਾਓ ਜੀ, ਕੀ ਹਾਲ ਹੈ ਜੀ?
ਬਸ ਵਧੀਆ ਮਹਾਰਾਜ।
ਹੋਰ ਕਿੱਦਾਂ ਸਿਹਤਾਂ ਜੀ? ਹੋਰ ਸਾਡਾ ਇੱਕ ਨਵਾਂ ਮਿਸਤਰੀ ਆਇਆ ਜੀ ਇੱਕ।
ਮਸਾਲਾ ਤਿਆਰ ਹੈ, ਮਸਾਲਾ ਤਿਆਰ ਹੈ। ਮਿਸਤਰੀ ਨਵਾਂ ਆਇਆ ਛੋਟੂ। ਹਾਂ ਵੀ ਮਿਸਤਰੀ ਸਾਹਿਬ, ਕਿੱਦਾਂ ਹਾਲ?
ठीक है साहब।
ठीक है, क्या काम कर लेते हो आप?
ठीक है जी, ठीक है। मिस्त्री काम करता हूँ सर।
सारा मिस्त्री का चुक देते फट्टा पूरा, एक नंबर काम करना ना, ठीक है, बढ़िया।
हाँ जी, हाँ जी, जी। ठीक है।
ਆ ਭਾਜੀ ਗੁੱਸਾ ਕਰ ਗਏ ਅੰਦਰ ਲੈ ਗਏ।
हाँ जी, कितना ਇਹ ਮਿਸਤਰੀ? ਅੱਛਾ ਮਿਸਤਰੀ ਹੋ ਹੋ ਇਹ ਮਿਸਤਰੀ ਆ ਬਈ, ਇਹ ਡਬਲ ਕੰਮ ਕਰਦਾ ਬਾਈ ਸਾਡਾ।
ਮਿਸਤਰੀ ਸਾਹਿਬ ਜੀ, ਮਿਸਤਰੀ ਸਾਹਿਬ। ਹਾਂਜੀ ਹਾਂਜੀ, ਇਹ ਮੇਰੇ ਥੱਲੇ ਕੰਮ ਕਰ ਰਹੇ ਜੀ ਇਸ ਟਾਈਮ।
ਇਹ ਮਿਸਤਰੀ ਹੈ, ਇਹ ਸਾਰੇ ਕੰਮ ਕਰ ਲੈਂਦਾ, ਇਹ ਲੇਬਰ ਦਾ ਵੀ ਕਰਦਾ ਨਾਲ। ਇਹ ਬੰਦਾ ਆਲ ਰਾਊਂਡਰ ਹੀ ਚਾਹੀਦਾ, ਕੰਮ 'ਚ ਕੋਈ ਭੇਦਭਾਵ ਨਹੀਂ ਚਾਹੀਦਾ। ਦੇਖਿਆ, ਜਿਹੜਾ ਕੰਮ ਮਿਲ ਜਾਵੇ ਉਹ ਕਰਨਾ ਚਾਹੀਦਾ। ਮਿਸਤਰੀ ਵੀ ਪੂਰਾ ਕਾਰੀਗਰ ਹੈ, ਕਾਂਟੀਆਂ ਦੇਖੋ ਕਿੱਦਾਂ ਘੁਮਾਉਂਦਾ। ਠੀਕ ਹੈ, ਸਾਰੇ ਕੰਮ ਕਰ ਲੈਂਦਾ। ਚਲੋ ਮਿਲਦੇ ਆਂ ਅੱਜ, ਗੱਲਾਂ ਬਾਤਾਂ ਕਰਦੇ ਠੇਕੇਦਾਰ ਸਾਹਿਬ ਨਾਲ। ਚੱਲ ਜਾਨੂੰ ਕੋਈ ਗੱਲਬਾਤ ਸੁਣਾ ਦਿਓ।
ਪੰਜਾਬੀ ਭਾਜੀ ਸਾਲਾ ਸ਼ਬਦ ਨੂੰ ਕਹਿੰਦੇ ਸਾਲਾ ਨਹੀਂ ਸਮਝਦੇ।
ਅੱਛਾ, ਹਾਂ ਹਾਂ,
ਗਾਲ ਨੂੰ ਗਾਲ ਨੂੰ ਕਹਿੰਦੇ ਸਾਲਾ ਨਹੀਂ, ਗਾਲੇ ਨਹੀਂ ਸਮਝਦੇ।
ਅੱਛਾ, ਕਿਉਂ ਯਸ?
ਹੋਰ ਚਲੋ ਮੈਨੂੰ ਕਿਸੇ ਨੇ ਐਦੀ ਗੱਲ ਸੁਣਾਈ, ਕਹਿੰਦਾ ਮੈਂ ਸਾਲਾ ਤੇ ਮੇਰਾ ਜੀਜਾ ਸਾਲਾ, ਅਸੀਂ ਸਕੂਟਰੀ ਤੇ ਕਿਤੇ ਘੁੰਮਣ ਗਏ।
ਹਾਂ ਹਾਂਜੀ, ਅੱਛਾ
ਅੱਗੇ ਸਾਲਾ ਟਰੱਕ ਵਾਲੇ ਨੇ ਆ ਕੇ ਕਹਿੰਦਾ ਠੋਕ ਦਿੱਤਾ।
ਅੱਛਾ,
ਸਾਲਾ ਕਹਿੰਦਾ ਜੀਜਾ ਸਾਲਾ ਉਹ ਪਿਆ, ਮੈਂ ਸਾਲਾ ਇੱਧਰ ਪਿਆ। ਹੈਂ ਉਹ ਸਾਲਾ ਕੋਈ ਸਾਲਾ ਕਹਿੰਦਾ ਸਾਨੂੰ ਚੱਕਣ ਨਹੀਂ ਆਇਆ।
ਸਾਰੇ ਸਾਲੇ। ਹਾਂ
ਇੱਕ ਭਲਾ ਮਾਨਸ ਬੰਦਾ ਸਾਲਾ, ਉਹ ਸਾਲੇ ਨੇ ਸਾਨੂੰ ਚੱਕਿਆ, ਚੱਕ ਕੇ ਡਾਕਟਰ ਉੱਥੇ ਹਸਪੀਟਲ ਲੈ ਕੇ ਗਿਆ।
ਹਾਂ, ਅੱਛਾ, ਚੱਕਣ ਵਾਲਾ ਭਲਾ ਮਾਨਸ ਵੀ ਸਾਲਾ ਹੈ,
ਅੱਗੇ ਹਸਪੀਟਲ ਲੈ ਕੇ ਗਿਆ, ਅੱਗੇ ਸਾਲਾ ਡਾਕਟਰ ਹੈ ਨਹੀਂ।
ਡਾਕਟਰ ਵੀ ਸਾਲਾ, ਸਾਰੀ ਸਾਰੀ ਦੁਨੀਆ ਸਾਰੀ ਦੁਨੀਆ ਹੀ ਸਾਲਾ ਬਣਾਤੀ ਹੈ।
ਸਾਲਾ ਡਾਕਟਰ ਸਾਲਾ ਡਾਕਟਰ ਆਇਆ, ਸਾਲਾ ਡਾਕਟਰ ਆਇਆ, ਸਾਲਾ ਨੇ ਆਂਦੇ ਨੇ ਸਾਲਾ ਬਿੱਲ ਬਣਾਤਾ ਹੈ।
ਹਾਂ, ਉਹ ਤੇਰੀ, ਉਹ ਵੀ ਸਾਲਾ।
ਚਲੋ ਬਿੱਲ ਬਣਾਇਆ ਤਾਂ ਪੈਸੇ ਇਕੱਠੇ ਕਰਨ ਲੱਗੇ।
ਹਾਂ
ਪੈਸੇ ਸਾਲੇ ਆੜ੍ਹਤੀ ਨੂੰ ਫੋਨ ਮਾਰਿਆ, ਆੜ੍ਹਤੀ ਕਹਿੰਦਾ ਸਾਲਾ ਕਹਿੰਦਾ ਮੈਂ ਆਨਾ।
ਹਾਂ,
ਆੜ੍ਹਤੀ ਸਾਲਾ ਆਇਆ ਤੇ ਸਾਲੇ ਨੇ ਪੈਸੇ ਦਿੱਤੇ ਤਾਂ ਨਾਲ ਸਾਡੀ ਛੁੱਟੀ ਹੋਈ।
ਸਾਰੇ ਹੀ ਸਾਲੇ ਹੋ ਗਏ।
ਠੀਕ ਨਹੀਂ ਭਾਜੀ? ਕਹਿੰਦੇ ਹੈ ਤਾਂ ਗੱਲ ਤਾਂ ਹੈਗੀ ਹੈ ਇਹ, ਵਿੱਚ ਗੁੱਸਾ ਕਰ ਵੀ ਜਾਂਦੇ, ਤੂੰ ਸਾਲਾ ਮੈਨੂੰ ਸਾਲਾ ਬੋਲਿਆ ਤਾਂ ਬੋਲਿਆ ਕਿਦਾਂ?
ਇਹ ਸਹੀ ਗੱਲ ਹੈ। ਗਾਲ ਤਾਂ ਚਲੋ ਹਾਂ ਹਾਂ ਚਲੋ ਏਦਾਂ ਕਿ ਸਾਲਾ ਸਾਲੇ ਨੂੰ ਤਾਂ ਚਲੋ ਸਾਲਾ ਕਹਿਣਾ ਜਾਇਜ਼ ਹੈ, ਜਣਾ ਖਣੇ ਨੂੰ ਸਾਲਾ ਕਹਿਣਾ ਜਾਇਜ਼ ਨਹੀਂ ਹੈਗਾ, ਉਹ ਤਾਂ ਗਾਲ ਬਣਦੀ ਫਿਰ ਅਗਲੇ ਲਈ।
ਹਾਂ ਯਾਰ, ਜਾਇਜ਼ ਨਹੀਂ ਹੈਗਾ ਇਹ। ਹੋਰ ਇਹ ਮੁੰਡੇ ਨੇ ਗੱਲ ਸੁਣਾਈ ਸਵੇਰ ਤੋਂ, ਮੈਂ ਸੋਚੀ ਜਾਂਦਾ, ਮੈਂ ਕਿਹਾ ਗੱਲ ਤਾਂ ਸਹੀ ਆ।
ਠੀਕ ਹੈ ਜੀ। ਅੱਛਾ ਲਓ ਵੀ ਸਾਲੇ ਦੀ ਗਾਲ ਸਾਤੇ ਵੀ ਨਿਕਲ ਜਾਂਦੀ, ਐਵੇਂ ਕਹੀਏ ਸਾਤੇ ਵੀ ਨਿਕਲ ਜਾਂਦੀ, ਕਹਿ ਹੋ ਜਾਂਦਾ।
ਹੋਰ ਆਹ ਨਿਕਲ ਜਾਂਦੀ ਆਹੋ, ਹੈ ਤਾਂ ਗਾਲ ਹੈ ਨਾ ਇਹ।
ਇਹਦਾ ਇਹ ਨਾਰਮਲ ਹੈ, ਹਰ ਪੰਜਾਬੀ ਦੇ ਮੂੰਹ ਤੇ ਚੜਿਆ ਹੋਇਆ ਹੈ ਨਾ। ਲਓ ਵੀ ਹੁਣ ਬੰਦੇ ਦੀਆਂ ਗੱਲਾਂ ਤੇ ਕਰਿਓ ਗੌਰ,
ਹਾਂ, ਇਹ ਭਾਜੀ ਸਾਨੂੰ ਕਮੈਂਟਾਂ 'ਚ ਦੱਸਿਓ ਗਾਲ ਹੈਗੀ ਆ ਕਿ ਨਹੀਂ ਹੈਗੀ।
ਆ ਬੰਦੇ ਮਿਸਤਰੀ ਦੀਆਂ ਗੱਲਾਂ ਤੇ ਕਰਿਓ ਗੌਰ ਵੀ ਅੱਜ ਤੋਂ ਬਾਅਦ ਸਾਲੇ ਦੀ ਗਾਲ ਨਹੀਂ ਕੱਢਣੀ ਕਿਸੇ ਨੂੰ, ਨਹੀਂ ਤਾਂ ਸਾਲਾ ਕੰਮ ਖਰਾਬ ਉਸ ਫੇਰ ਉਹੀ ਗੱਲ ਹੈ, ਨਹੀਂ ਤਾਂ ਕੰਮ ਸਾਰਾ ਖਰਾਬ ਹੋ ਜਾਊ। ਠੀਕ ਹੈ, ਚਲੋ ਹੋਰ ਕਰਦੇ ਅੱਜ ਫਿਰ ਗੱਲਾਂ ਬਾਤਾਂ ਸਾਂਝੀਆਂ ਮਿਸਤਰੀ ਨਾਲ। ਅੱਜ ਮਿਸਤਰੀ ਨਾਲੇ ਚੱਲੂ ਪੂਰੀ ਬਲੌਗਿੰਗ।
ਹੋਰ ਹੋਰ ਜੀ।
ਠੀਕ ਹੈ ਜੀ। ਲੈ ਵੀ ਚੱਲ ਪਏ ਮੁੰਡੇ ਉੱਪਰ ਨੂੰ, ਅਲਟਰਾ ਟੱਕ ਦੀਆਂ ਟੀ-ਸ਼ਰਟਾਂ ਪਾ ਕੇ। ਅੱਜ ਤਾਂ ਵਰਦੀਆਂ 'ਚ ਆਇਆ ਮਿਸਤਰੀ ਪੂਰੀਆਂ ਪੀਲੇ ਰੰਗ ਦੀਆਂ 'ਚ। ਠੀਕ ਹੈ, ਤੇ ਕਰੀਏ ਉੱਪਰ ਦਾ ਕੰਮ ਸ਼ੁਰੂ, ਲੈ ਕੇ ਬਾਬੇ ਦਾ ਨਾਂ। ਮੌਸਮ ਸੋਹਣਾ ਹੋਇਆ ਪਰ ਮੀਂਹ ਨਹੀਂ ਪੈ ਰਿਹਾ, ਗਰਮੀ ਪੈ ਰਹੀ ਹੈ, ਹਿਊਮਿਡਿਟੀ ਬਹੁਤ ਹੈ। ਆ ਏਸੀਆਂ ਦੇ ਪੈਪ ਕੱਢ ਦਿੱਤੇ ਉੱਪਰ ਨੂੰ, ਇੱਟ ਚੜਾਤੀ ਸੀ ਕੱਲ। ਬੜਾ ਹਾਰਡ ਵਰਕ ਹੈ ਜੀ ਮਿਸਤਰੀਆਂ ਦਾ, ਸਾਰਾ ਦਿਨ ਵਿਚਾਰਿਆਂ ਨੂੰ ਕਦੇ ਧੁੱਪੇ ਕਦੇ ਅੰਦਰ ਗਰਮੀ ਦੇ ਵਿੱਚ ਕੰਮ ਕਰਦੇ ਆ ਇਹ। ਧੱਕਾ ਵੀ ਹੋ ਜਾਂਦਾ ਕਈ ਵਾਰੀ ਇਹਨਾਂ ਨਾਲ, ਇਹਨਾਂ ਦੇ ਨਾਲ। ਵਧੀਆ ਬਹੁਤ ਹਾਰਡ ਵਰਕ ਹੈ ਇਹਨਾਂ ਦਾ। ਦੇਖੋ ਅੱਜ ਸਾਰਾ ਦਿਨ ਧੁੱਪ ਦੇ ਵਿੱਚ ਹੈ ਕੰਮ ਇਹਨਾਂ ਦਾ, ਹਵਾ ਲੱਗੀ ਜਾਂਦੀ, ਉੱਦਾਂ ਧੁੱਪ ਪੈਣੀ ਅੱਜ ਸੁਧੀ। ਲਓ ਜੀ ਕਰਤਾ ਕੰਮ ਸ਼ੁਰੂ ਮਿਸਤਰੀ ਸਾਹਿਬ ਨੇ। ਚਲੀਏ ਆਪਾਂ ਥੱਲੇ ਜਾ ਕੇ ਬਹਿਨੇ, ਚਾਹ ਪਾਣੀ ਪੀ ਕੇ ਫੇਰ ਕੰਮ ਕੀਤਾ ਜਾਊਗਾ ਸ਼ੁਰੂ।
ਪਹਿਲੇ ਪੀਏ ਚਾਹ, ਮਿਸਤਰੀ ਦੀ ਸਭ ਤੋਂ ਤਕੜੀ ਚੀਜ਼ ਚਾਹ, ਐਨਰਜੀ।
ਐਨਰਜੀ ਐਨਰਜੀ ਡਰਿੰਕ ਹੈ ਮਿਸਤਰੀਆਂ ਦੀ ਚਾਹ। ਇਹ ਬਾਹਰੋਂ ਵੀ ਥੋੜਾ ਥੋੜਾ ਹੋ ਗਿਆ ਰੈਡੀ ਆਪਣਾ, ਬਸ ਥੋੜਾ ਬਹੁਤਾ ਰਹਿ ਗਿਆ, ਫਿਨਿਸ਼ਿੰਗ ਦਾ ਕੰਮ ਬਾਕੀ ਹੈ ਬਸ। ਬਾਕੀ ਫਿਟਿੰਗ ਵਗੈਰਾ ਹੋ ਗਈ ਹੈ ਸਾਰੀ ਇਲੈਕਟ੍ਰੀਕਲ ਦੀ ਵੀ ਤੇ ਏਸੀ ਵਗੈਰਾ ਦੀ ਫਿਟਿੰਗ ਹੋ ਗਈ ਹੈ ਸਾਰੀ। ਆ ਵੀ ਕਰ ਦਿੱਤਾ, ਸਾਰਾ ਕੰਮ ਨਿਬੜ ਗਿਆ ਇੱਧਰੋਂ, ਤਕਰੀਬਨ ਰੈਡੀ ਆ, ਮਾੜਾ ਮੋਟਾ ਹੀ ਰਹਿ ਗਿਆ ਕੰਮ। ਇੱਧਰ ਵੀ ਪਿੱਛੇ ਵਾਸ਼ਰੂਮ ਵਗੈਰਾ ਬਣ ਗਏ ਆਪਣੇ, store washroom try room ready ਆ ਸਾਰਾ।
ਮੈਂ ਆਖਿਆ, ਮੈਂ ਤੈਨੂੰ ਕਹਿੰਦਾ ਮੈਂ ਨਿਗਾਹ ਨਿਗਾਹ ਹੈਗੀ।
ਬਸ ਹੁਣ ਇੱਥੇ ਸੀਲਿੰਗ ਵਗੈਰਾ ਹੋਊਗੀ। ਹੁਣ ਆ ਜਾਣਾ ਇੱਕ ਦੋ ਦਿਨ ਤੱਕ ਬੰਦਿਆਂ ਨੇ। ਪੌੜੀ ਵੀ ਆਪਾਂ ਤੋੜ ਕੇ ਨਵੀਂ ਬਣਾਤੀ ਆ ਵਧੀਆ ਤਰੀਕੇ ਨਾਲ। ਪਹਿਲਾਂ ਪੌੜੀ ਗਲਤ ਸੀਗੀ ਬਣੀ ਹੋਈ। ਪਹਿਲਾਂ ਪੌੜੀ ਦਾ ਸਟੈਪ ਸੀਗਾ ਇੱਥੋਂ ਸ਼ੁਰੂ ਹੁੰਦਾ, ਮੂਹਰੇ ਅੜਿੱਕਾ ਜਿਹਾ ਆਉਂਦਾ ਸੀਗਾ। ਆਪਾਂ ਉੱਥੋਂ ਕੀਤੀ ਸ਼ੁਰੂ ਤੇ ਪੌੜੀ ਪਹਿਲਾਂ ਵਿੰਗੀ ਟੇਢੀ ਸੀਗੀ, ਹੁਣ ਸਿੱਧੀ ਕਰ ਦਿੱਤੀ ਹੈ। ਕਿਚਨ ਵੀ ਖੋਲ੍ਹ ਦਿੱਤੀ, ਓਪਨ ਕਰਤੀ ਆ ਆਪਾਂ। ਤੇ ਬਾਕੀ ਆਹ ਵੀ ਬੈੱਡਰੂਮ ਰੈਡੀ ਹੈ। ਬਸ ਹੁਣ ਸੀਲਿੰਗ ਦਾ ਕੰਮ ਤੇ ਪੇਂਟ ਦਾ ਕੰਮ ਬਾਕੀ ਹੈ। ਇੱਥੇ ਪੇਂਟ ਕਰਾਵਾਂਗੇ ਸਭ ਤੋਂ ਲਾਸਟ 'ਚ। ਇੱਧਰ ਵੀ ਵਾਸ਼ਰੂਮ ਰੈਡੀ ਹੈ ਸਾਰਾ। ਹਨੇਰਾ ਅੰਦਰ, ਹੁਣ ਦਿਖਣਾ ਨਹੀਂ ਕੁਛ ਵੀ। ਥੱਲੇ ਦਾ ਕੰਮ ਰੈਡੀ ਹੈ ਸਾਰਾ ਆਪਣਾ। ਬਸ ਦੇਖਿਓ ਇਹਦਾ ਤੁਸੀਂ, ਐਂਡ ਤੇ ਦਿਖਾਵਾਂਗੇ ਤੁਹਾਨੂੰ ਕੀ ਮਾਡਲ ਬਣਾਤਾ ਇਹਦਾ। ਪੁਰਾਣੇ ਤੋਂ ਨਵਾਂ ਡਿਜ਼ਾਈਨ ਬਿਲਕੁਲ ਟੋਟਲੀ ਚੇਂਜ ਹੋ ਜਾਣਾ। ਇੱਧਰੋਂ ਵੀ ਡਿਜ਼ਾਈਨਿੰਗ ਚੇਂਜ ਹੋਣੀ ਹੁਣ ਸਾਰੀ।
ਪਾਣੀ ਦਾ ਡੱਬਾ ਦੇ ਆ ਜਾਲੀ ਉੱਧਰ ਰੱਖੋ ਯਾਰ।
ਆਹ ਇੱਧਰ ਕਰੂੰਗੇ ਅੱਜ ਠੇਕੇਦਾਰ ਸਾਹਿਬ?
ਇਹ ਭਾਈ ਡਿਜ਼ਾਈਨਿੰਗ ਜਾਨੂੰ ਉੱਪਰ ਮਾੜੀ ਮੋਟੀ ਉਹ ਸੈੱਟ ਕਰਦਾ ਪਿੱਲਰਾਂ ਦੀ, ਤੇ ਜਿਹਨੂੰ ਆ ਥੱਲੇ ਦੀ ਉੱਪਰ ਨੂੰ ਡਿਜ਼ਾਈਨ ਚ ਲੈ ਜੀ ਇਹਦਾ।
ਅੱਛਾ, ਹਾਂ ਸਹੀ ਆ,
ਸੁੱਕ ਜੂਗਾ ਫਿਰ ਪਲਾਸਟਰ ਪੁਲਸਟਰ ਕਰ ਦੂੰਗੇ ਇਹਦਾ।
ਠੀਕ ਹੈ ਜੀ। ਦਸ ਇੰਚੀ ਦਾ ਆਹ ਹੋ ਗਿਆ ਤੇਰਾ, ਆਹ ਤੇਰਾ ਕੋਲਾ ਲੱਗ ਗਿਆ, ਇੱਧਰ ਆ ਗਿਆ ਨਾ ਇਹ।
ਇਹ ਸਾਡਾ ਕੋਲਾ ਲੱਗ ਗਿਆ ਜੀ। ਹਾਂ,
ਉਹਦੇ ਤੋਂ ਬਾਅਦ ਫਿਰ ਤੇਰਾ ਇੱਕ ਖਾਂਚਾ ਜਿਹਾ ਬਣਨਾ, ਉਹ ਕਿੰਨੇ ਇੰਚੀ ਦਾ ਬਣਨਾ?
ਉਹ ਫੁੱਟ ਦਾ ਜੀ
ਇੱਕ ਫੁੱਟ ਦਾ। ਆਹ ਜਿਹੜਾ ਪੈਪ ਹੈ ਨਾ, ਆਹ ਗਲਤ ਪਾ ਗਿਆ ਥੋੜਾ।
ਗਲਤ ਪਾ ਗਿਆ।
ਆਹ ਪੈਪ ਇੱਥੇ ਪੈਣਾ, ਇਹਨੂੰ ਤੁਸੀਂ ਜਾਂ ਪੱਟ ਕੇ ਸਿੱਧਾ ਕਰ ਲਿਓ ਜਾਂ ਉਹਨੇ ਆ ਜਾਣਾ ਸ਼ਾਇਦ, ਉਹ ਤੇ ਕਰਾ ਲਿਓ। ਇਹ ਜਾਊਗਾ ਫਿਰ ਇਹਦੇ ਸੈਂਟਰ 'ਚ, ਇਹਦੇ ਸੈਂਟਰ 'ਚ ਲੱਗਣੀ ਲਾਈਟ ਜਿਹੜੀ ਫੈਂਸੀ ਵਾਲੀ ਪੈਣੀ ਹੈ ਨਾ।
ਠੀਕ ਹੈ, ਠੀਕ ਠੀਕ।
ਠੀਕ ਹੈ, ਬਸ ਹੁਣ ਧਿਆਨ ਰੱਖਿਓ, ਮਤਲਬ ਉਹ ਗਲਤ ਨਾ ਹੋ ਜਾਵੇ ਕੰਮ।
ਇਹਦਾ ਤਾਂ ਨਹੀਂ ਕੋਈ ਪੰਗਾ? ਆ ਸਾਡੀ ਆ ਬਾਹਰ ਢੇਰੀ ਬਾਹਰ ਚਲ ਗਈ।
ਜੀ ਪਲੰਬਰ ਸਾਹਿਬ ਆਪਣੇ ਸਮਾਨ ਦੀ ਗਿਣਤੀ ਕਰਦੇ ਹੋਏ,
ਇਹਦੇ ਵੀ ਸੌ ਦੇ
ਪਲੰਬਰ ਸਾਹਿਬ ਸਮਾਨ ਗਿਣਦੇ ਹੋਏ, ਪੂਰਾ ਕਾਊਂਟ ਕਰਦੇ ਹੋਏ, ਪੂਰਾ ਭੇਜਿਆ ਕਿ ਨਹੀਂ ਭੇਜਿਆ। ਪੂਰਾ ਹੈ ਜੀ ਸਮਾਨ ਗਿਣਦੇ ਪਏ।
ਇਹਨੇ ਦੇ ਜੀ।
ਭਾਈ, ਪੰਦਰਾਂ ਹੋ ਗਈਆਂ ਵਾਲੀਆਂ
ਬਸ ਠੀਕ ਹੈ, ਪਾ ਦੇ ਵਿੱਚ,
ਨਾਲ
ਲੜੀ ਬਾਈ।
ਪਾ ਦੇ, ਪਾ ਦੇ ਵਿੱਚ, ਪਾ ਦੇ।
ਆਪਾਂ ਲਾਇਆ ਵਧੀਆ ਸਾਰਾ ਫਿਨੋਲੈਕਸ ਦਾ ਪਾਈਪ ਸਾਰਾ ਪਾਇਆ, ਇਹੀ ਪਾਵਾਂਗੇ ਸਾਰਾ ਵਧੀਆ।
ਹੋਰ ਅੱਸੀ।
ਫਿਟਿੰਗ ਸਾਰੀ ਜੈਗੁਆਰ ਦੀ ਹੈ,
ਇਹ ਦਸ ਹੋਣੀਆਂ, ਠੀਕ ਹੈ।
ਜੈਗੁਆਰ ਵਧੀਆ ਟੌਪ ਕਲਾਸ ਸਭ ਤੋਂ। ਹਾਂਜੀ ਦੋਸਤੋ, ਲਓ ਫਿਰ ਕਰਦੇ ਹਾਂ ਮਿਸਤਰੀਆਂ ਨਾਲ ਗੱਲਾਂ ਬਾਤਾਂ ਸਾਂਝੀਆਂ, ਹੁਣ ਸੁਣੀਏ ਇਹਨਾਂ ਦੇ ਦੁੱਖ ਸੁੱਖ।
ਹਾਂਜੀ ਠੇ- ਠੇਕੇਦਾਰ ਸਾਹਿਬ, ਕਿੱਦਾਂ ਫਿਰ? ਗਰਮੀ ਅੱਜ ਬਹੁਤ ਹੈ।
ਗਰਮੀ ਪੁੱਛੋ ਨਾ ਦੀ। ਆ ਦੇਖੋ ਹਾਲ ਤੇ ਉਧਰ ਵਿਚਾਰੇ ਦਾ ਉਹ ਦੇਖੋ ਗੇਟ। ਮੈਂ ਉਹਨੂੰ ਦੇਖੀ ਆ ਸਵੇਰ ਦਾ ਭਾਜੀ ਦਾ ਨਾ ਬੁਰਾ ਹਾਲ, ਪਰ ਬਾਲ ਨਹੀਂ ਹਿੱਲੇ।
ਇਹਦਾ ਯਾਰ ਬਾਲ, ਇਹੀ ਤਾਂ ਕਾਰਾਗਰੀ ਹੈ, ਇਹੀ ਤਾਂ ਕਾਰੀਗਰੀ ਹੈ।
ਹਾਂਜੀ ਹਾਂਜੀ, ਬਾਲ ਸਾਰਾ ਜ਼ੋਰ ਇੱਥੇ ਲਾਤਾ।
ਸਾਰਾ ਜ਼ੋਰ ਹੀ ਉਹਨੇ ਬਾਲਾਂ ਤੇ ਲਾਇਆ।
ਇਹ ਵਧੀਆ ਲੱਗਦੇ ਵੈਸੇ, ਸੂਟ ਕਰਦੇ ਆ।
ਨਹੀਂ ਵਧੀਆ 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 ਬੰਦਾ ਵਧੀਆ, ਇਹ ਠੀਕ ਹੈ, ਵਧੀਆ।
ਲੱਗ ਜਾ ਚਾਹੀਦਾ।
ਮੈਂ ਵੀ ਉੱਪਰ ਨੂੰ ਹੋ ਕੇ ਬਹਿਣਾ ਫਿਰ ਥੋੜਾ ਚੰਗੀ ਤਰ੍ਹਾਂ।
ਇਹਨੂੰ ਗ੍ਰਹਿ ਲੱਗ ਗਿਆ ਤਾਂ ਬੰਦੇ ਸਾਡੇ ਨੂੰ, ਇਹ ਕਾਲਾ ਫਿਰ ਗਿਆ ਤਾਂ ਹੀ ਥੋੜਾ ਜਿਹਾ ਸਾਰਿਆਂ ਤੋਂ ਥੋੜਾ ਰੰਗ ਪੱਕਾ
ਇਹਨੂੰ ਲੱਗ ਗਿਆ
ਭਗਤੀ ਚ ਭਗਤੀ ਚ ਭਗਤੀ ਚ ਕਾਲਾ ਹੋ ਗਿਆ ਭਗਤੀ।
ਭਗਤੀ ਚ।
ਭਗਤੀ ਜੀ।
ਇਹ ਬਾਬਾ ਜੀ ਆ।
ਆਹ ਬੰਦੇ ਦੀ ਸਿਹਤ ਦਾ ਕਿਆ ਰਾਜ ਹੈ ਬਈ? ਇੱਧਰ ਨੂੰ ਆ ਛੋਟੂ, ਉਰੇ ਆ, ਇੱਥੇ ਇੱਥੇ ਨੂੰ ਆ ਫਿਰ, ਇੱਥੇ ਨੂੰ।
ਇੱਥੇ ਆ ਜਾ।
ਇੱਥੇ ਜਾ।
ਇਹਦੀ ਸਿਹਤ ਦਾ ਕਿਆ ਰਾਜ ਦੱਸੋ
ਮੱਛੀ ਬਾਰੇ ਦੱਸ, ਮੱਛੀ ਬਾਰੇ ਦੱਸ, ਮੱਛੀ ਬਾਰੇ ਦੱਸ।
ਹੈ।
ਇਹ ਸਿਹਤ ਤਾਂ ਖਾਂਦਾ, ਮਾਲ ਤਾਂ ਵਧੀਆ ਖਾਂਦਾ।
ਉਹ ਤਾਂ ਦੇਖਦਾ ਹੀ ਹੈ, ਲੱਗਿਆ ਵਾ ਮਾਲ ਇਹਨੂੰ।
ਮਾਲ ਇਹ ਤੋਂ ਅੱਖਾਂ ਵਾਲੀ ਮੱਛੀ ਬਾਹਰ ਅੱਖਾਂ ਕੱਢੀਆਂ ਵਾ।
ਮਾਲ ਤਾਂ ਲੱਗਿਆ ਦੇਖਦਾ। ਨਹੀਂ ਕਾਰੀਗਰ ਤਾਂ ਵਧੀਆ, ਕੰਮ ਬਹੁਤ ਖਿੱਚਵਾਂ ਕਰਦਾ ਤੇ ਸਰੀਰ ਕਹਿਰਾ ਇਹਦਾ।
ਤਿੰਨ ਪੈੜਾਂ ਲਾਣੇ ਪੈਂਦੀਆਂ ਘਰ
ਕੋਠੇ ਨੂੰ। ਹਾਂ, ਅਸੀਂ ਤਾਂ ਇੱਕ ਲੱਗਦੀ ਆ,
ਅੱਛਾ,
ਆਹੋ, ਤਿੰਨ ਪੈੜਾਂ ਲਾਣੇ ਪੈਂਦੀਆਂ।
ਇਹਨੂੰ ਤਿੰਨ ਲਾਣੇ ਪੈਂਦੀ ਆ।
ਤਿੰਨ ਲਾਣੀਆਂ ਪੈਂਦੀਆਂ। ਆਹੋ, ਫਿਰ ਤਿੰਨ ਸਟੈਪ ਬਾਈ ਸਟੈਪ ਪੌੜੀ ਬਣਾਉਣੀ ਪੈਂਦੀ ਹੈ।
ਸਾਡੇ ਤਾਂ ਇੱਧਰ ਇੱਕ ਆ ਪੈੜ ਹੋ ਗਈ, ਦੂਜੀ ਤੇ ਸਿਰੇ ਲਾ ਦਿੰਦੇ।
ਸਿਰੇ ਲੱਗ ਜਾ।
ਇਹਦੀ ਪਹਿਲੀ ਪੈੜ ਤਾਂ ਸਾਡੇ ਜਿੱਥੇ ਕਿ ਲੱਕ ਤੇ ਪਹੁੰਚਦੇ, ਚਲੋ ਪੈੜ ਕਰੋ ਇਹਦੀ ਭਾਈ।
ਨਾ ਨਾ ਠੀਕ ਹੈ ਯਾਰ, ਛੋਟਾ ਬੰਦਾ ਵੀ ਬਹੁਤ ਵਧੀਆ। ਜਿੱਥੇ ਨੀਵੀਂ ਜਗ੍ਹਾ ਪਲਾਸਟਰ ਕਰਨਾ, ਝੁੱਕ ਕੇ ਨਹੀਂ ਕਰਨਾ ਪੈਂਦਾ, ਖੜਾ ਹੀ ਕਰੀ ਜਾਂਦਾ ਬੰਦਾ।
ਜੋ ਕੇ ਹੋਰ ਆ ਕੱਲ ਜਿੱਦਾਂ ਕਿ ਉਹ ਟੀਨਾਂ ਪਰ ਕੁੰਡੀਆਂ ਪਾਣੀ, ਬੁਰਾ ਹਾਲ ਹੋ ਗਿਆ ਸਾਡਾ।
ਸਹੀ ਗੱਲ ਹੈ।
ਮੇਰਾ ਤਾਂ ਬੁਰਾ ਹਾਲ ਹੈ, ਇਹ ਵਰਗੇ ਨੇ ਆਰਾਮ ਨਾਲ ਖੜ ਕੇ ਪਾਣੀ ਸੀ।
ਆਹੋ। ਆਪਾਂ ਉੱਪਰ ਬੈਠੇ ਨਰਮ ਆ ਜਾ।
ਨਹਾ ਲਏ ਤੁਸੀਂ ਤਾਂ ਅੱਜ ਪਸੀਨੇ ਨਾਲ, ਹੈ ਨਾ? ਗਰਮੀ ਬਹੁਤ ਹੈ।
ਬਹੁਤ ਜ਼ਿਆਦਾ ਜੀ।
ਲਓ ਵੀ, ਇਹ ਮਿਸਤਰੀ ਆਪਣੇ ਵਧੀਆ ਸਾਰੇ ਬੰਦੇ, ਕੰਮ ਵਧੀਆ ਕਰਦੇ ਆ, ਖਿੱਚਿਆ ਪਿਆ ਕੰਮ ਇਹਨਾਂ ਨੇ।
ਹੋਰ ਜੀ ਹੋਰ ਨੱਠਿਆ ਭੱਜਿਆ ਜਾਂਦਾ ਪਿਆ।
ਇਹ ਠੇਕੇਦਾਰ ਵਿੱਕੀ ਠੇਕੇਦਾਰ, ਪਿੰਡ ਕਿਹੜਾ ਤੁਹਾਡਾ?
ਹਾਂਜੀ, ਕਰ ਲਓ ਬੇਟੀ ਜੀ,
ਗਰਲੋ ਬੇਟ ਤੋਂ। ਕੋਈ ਵੀ ਕਿਸੇ ਤਰ੍ਹਾਂ ਦਾ ਵਧੀਆ ਕੰਮ ਕਰਾਉਣਾ, ਪੁਰਾਣਾ ਕੰਮ ਨਵਾਂ ਕੰਮ ਕਰਾਉਣਾ, ਤਾਂ ਸੰਪਰਕ ਕਰੋ ਬਾਈ ਨਾਲ, ਬਹੁਤ ਵਧੀਆ ਕੰਮ ਕਰਦਾ।
ਮੰਗਰੂ ਕਹਿੰਦਾ ਹੱਥ ਰੱਖਾ ਮਸਲਾ ਹੈ।
ਜਿੱਦਾਂ ਦਾ ਮਰਜ਼ੀ ਕੰਮ ਕਰਾ ਲਓ ਇਹ ਤੇ, ਹਰ ਤਰ੍ਹਾਂ ਦਾ ਕੰਸਟਰਕਸ਼ਨ ਦਾ ਕੰਮ, ਮੈਸਨ ਦਾ ਵਧੀਆ ਕਰਦਾ ਜੀ।
ਜਿੱਦਾਂ ਦਾ ਮਰਜ਼ੀ।
ਲੱਗਿਆ ਰਹਿੰਦਾ, ਛੁੱਟੀ ਵੀ ਬਹੁਤ ਘੱਟ ਮਾਰਦਾ ਇਹ, ਕੰਮ ਖਿੱਚ ਦਿੰਦਾ ਸਪੀਡ ਨਾਲ ਵੀ, ਸਫਾਈ ਵੀ ਇਹੀ ਕੰਮ ਦੀ।
ਹੋਰ ਹੋਰ ਜੀ ਸਫਾਈ ਫਿਰ ਤੁਹਾਡੇ ਵਰਗੇ ਬੰਦੇ ਜਦ ਟ੍ਰੇਨਿੰਗ ਹੁੰਦੇ ਆ, ਥੋੜੇ ਕਹਿੰਦੇ ਆ ਤਾਂ ਕੱਢਣੇ ਪੈਂਦੀ ਆ।
ਸਾਡੇ ਕਈ ਕੰਮ ਕਰ ਚੁੱਕਿਆ ਇਹ ਬੰਦਾ, ਹੁਣ ਆਪਾਂ ਪੱਕਾ ਹੀ ਰੱਖਿਆ ਇਹਨੂੰ।
ਬਾਕੀ ਛੋਟੂ ਬਾਰੇ ਵੀ ਚਾਨਣਾ ਪਾਓ।
ਹੋਰ ਛੋਟੂ ਬਾਰੇ ਦੱਸੋ ਹੁਣ ਕੋਈ, ਛੋਟੂ ਬਾਰੇ ਚਾਨਣਾ ਪਾਓ।
ਛੋਟੂ ਹਜੇ ਲਗਭਗ ਇਹਨੂੰ ਹੋ ਗਿਆ ਆ ਪਿਛਲੇ ਇਹ ਸਿਆਣੇ ਦਾ ਆਪਣਾ ਤੀਜਾ
ਕਿੰਨਵਾਂ ਸਾਲ ਲੱਗ ਗਿਆ ਇਹਨੂੰ?
ਆਹ ਤੀਜਾ ਸਾਲ ਲੱਗ ਗਿਆ ਜੀ, ਚੌਥਾ ਚੜ੍ਹਨਾ ਆ।
ਅੱਛਾ,
ਚੜਨਾ ਹਜੇ, ਸਿਆਣੇ ਦਾ ਸਾਡੇ ਕੋਲ।
ਚੌਥਾ ਚੜ੍ਹਨਾ ਹੈ,
ਤੂੰ ਭਾਜੀ ਇੱਥੇ ਨੂੰ ਆ ਯਾਰ, ਇੱਥੇ ਨੂੰ ਆ,
ਹਾਂ
ਚੌਥਾ ਚੜ੍ਹਨਾ ਹੈ।
ਇੱਥੇ ਨੂੰ ਆ ਯਾਰ। ਇਹ ਬਾਬਾ ਬਾਬਾ ਹੀ ਕਹਿੰਦੇ ਆ ਭਾਈ ਨੂੰ ਸਾਰੇ ਜਣੇ, ਬਾਬਾ ਜੀ ਐ।
ਬਾਬਾ ਜੀ, ਬਾਬਾ ਬਾਬਾ ਜੀ।
ਭਗਤੀ ਭੁਗਤੀ ਵੀ ਕਰਦਾ ਰਿਹਾ, ਬਹੁਤ ਕੰਮ ਕੀਤੇ ਇਸ ਬੰਦੇ ਨੇ। ਹੁਣ ਮਿਸਤਰੀਆਂ ਦੇ ਵਿੱਚੋਂ ਆਲ ਰਾਊਂਡਰ ਹੈ ਇਹ।
ਵਧੀਆ ਬੰਦਾ ਜੀ।
ਵਧੀਆ ਬੰਦਾ, ਆਪਣੇ ਮੂੰਹ ਆਪੇ ਤਾਰੀਫ ਕਰੀ ਜਾਂਦਾ, ਵਧੀਆ ਬੰਦਾ ਕਹਿੰਦਾ।
ਇਹ ਸੀਗਾ
ਇਹਨੇ ਬੰਦੇ ਨੇ ਕੰਮ ਫਿਲਮਾਂ 'ਚ ਵੀ ਕੀਤਾ, ਗਾਣਿਆਂ 'ਚ ਵੀ ਕੀਤਾ ਇਹਨੇ ਬੰਦੇ ਨੇ ਕੰਮ।
ਫਿਲਮਾਂ 'ਚ ਕਾਮੇਡੀ ਰੋਲ ਹੁੰਦਾ ਤਾ ਇਹਦਾ, ਕਾਮੇਡੀ ਹੈ।
ਕਮੇਡੀਅਨ, ਕਮੇਡੀਅਰ ਹੈ ਇਹ। ਹੋਰ ਦੱਸੋ ਆਪਣੇ ਬਾਰੇ ਕੁਝ ਫਿਰ।
ਬਸ ਮੇਰੇ ਬਾਰੇ ਕੀ ਪੁੱਛਣਾ ਜੀ, ਜਿੱਦਾਂ ਦਾ ਹੈਗਾ ਏਦਾਂ ਹੀ ਆ।
ਇਸ ਲਾਈਨ 'ਚ ਕਿੱਦਾਂ ਆ ਗਏ ਤੁਸੀਂ ਫਿਰ? ਤੁਸੀਂ ਆਰਟਿਸਟ ਬੰਦੇ ਆ।
ਜਿੱਦਾਂ ਜੀ ਮੈਂ ਬਿਮਾਰ ਹੋ ਗਿਆ ਸੀ, ਬਿਮਾਰ ਕਰਕੇ ਫਿਰ ਮੈਂ ਹਰਨੀਆ ਸੀ, ਤਾਂ ਫਿਰ ਮੁੰਡੇ ਤਿੜਫਿੜ ਕਰਨ ਲੱਗ ਪਏ, ਫਿਰ ਮੈਂ ਉਹਨਾਂ ਨੂੰ ਛੱਡ ਕੇ ਫਿਰ ਇਸ ਲਾਈਨ 'ਚ ਆ ਗਿਆ ਜੀ।
ਅੱਛਾ, ਵਿਆਹ ਲਾਈਨ 'ਚ ਵਧੀਆ ਕੰਮ ਹੈ, ਮਿਹਨਤ ਕਰਨੀ, ਰੋਟੀ ਤਾਂ ਖਾਣੀ ਹੈ ਯਾਰ। ਹਾਂਜੀ, ਵਧੀਆ ਜੀ, ਠੀਕ ਹੈ। ਜਦ ਜਦ ਤੱਕ ਜਾਨ ਚੱਲਦੀ ਕੰਮ ਤਾਂ ਕਰਨਾ ਹੀ ਪੈਣਾ।
ਹੋਰ
ਹਾਂਜੀ, ਕੰਮ ਤਾਂ ਕਰਨਾ ਹੀ ਪੈਣਾ।
ਵੀ ਵਧੀਆ, ਤੁਸੀਂ ਸਾਰੇ ਤਰੀਕੇ ਦਾ ਕੰਮ ਕਰ ਲੈਂਦੇ ਆ, ਐਦਾਂ ਨਹੀਂ ਹੈਗਾ ਤੁਹਾਡੇ 'ਚ ਕਿ ਚੱਲ ਮੈਂ ਲੇਬਰ ਦਾ ਕੰਮ ਨਹੀਂ ਕਰਨਾ, ਤੁਸੀਂ ਬੱਠਲ ਵੀ ਚੱਕ ਲੈਂਦੇ ਆ, ਸਾਰਾ ਕੁਝ।
ਨੌ ਸੌ।
ਹਾਂਜੀ ਹਾਂਜੀ, ਮੈਂ ਮਿਸਤਰੀ ਵੀ ਹੋ ਗਿਆ, ਫੇਰ ਵੀ ਬੱਠਲ ਚੱਕ ਰਿਹਾ ਜੀ।
ਮੈਂ ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਤੁਹਾਡੀ। ਦੇਖੋ, ਇਹ ਬੰਦਾ ਮਿਸਤਰੀ ਦਾ ਕੰਮ ਕਰਦਾ, ਮਿਸਤਰੀ ਨਹੀਂ, ਮਿਸਤਰੀ ਕਹਿੰਦਾ ਮੈਂ ਨਹੀਂ ਬੱਠਲ ਚੱਕਣੇ, ਇਹ ਬੰਦਾ ਰੇਤਾ ਹੀ ਭਰ ਲੈਂਦਾ। ਬਾਈ ਇੱਕ ਮਿੰਟ ਰੁਕ ਜਾ,
ਦੋ ਮਿੰਟ ਯਾਰ।
ਉਹ ਬਹਿ ਜਾ, ਸਾਹ ਲੈ ਲੈ ਥੋੜ੍ਹਾ ਜਿਹਾ। ਇਹ ਬੰਦਾ ਉਹ ਕੋਈ ਗੱਲ ਨਹੀਂ, ਠਹਿਰ ਲੈ ਦੋ ਮਿੰਟ, ਪੰਜ ਮਿੰਟ ਦੀ ਗੱਲ ਹੈ। ਇਹ ਬੰਦਾ ਲੇਬਰ ਦਾ ਕੰਮ ਵੀ ਕਰ ਲੈਂਦਾ ਤੇ ਮਿਸਤਰੀ ਵੀ ਹੈਗਾ, ਮਿਸਤਰੀ ਵੀ, ਤੇ ਆਲ ਰਾਊਂਡਰ ਬੰਦਾ ਇਹ। ਤੁਸੀਂ ਦੱਸੋ ਫਿਰ ਮਿਸਤਰੀ ਸਾਹਿਬ ਆਪਣੇ ਬਾਰੇ ਹੁਣ।
ਆਏ ਹਾਏ, ਅੱਜ ਮੇਰਾ ਮਨ ਕਰਦਾ ਕਿ ਮੈਂ ਅੱਜ ਪੁਰਾਣੀਆਂ ਗੱਲਾਂ ਸੁਣਾਵਾਂ।
ਸੁਣਾਓ।
ਜਿੱਦਾਂ ਕਿ ਸਾਡੀ ਇੱਕ ਸਹੇਲੀ ਹੁੰਦੀ ਸੀ, ਉਹਦਾ ਹੋ ਗਿਆ ਵਿਆਹ, ਇਹ ਵੀ ਖੜਾ ਉਹ ਵੀ ਖੜਾ।
ਹਾਂ ਹਾਂ
ਇਹਨਾਂ ਨੂੰ ਮੈਂ ਰੋ ਰੋ ਕੇ ਸੁਣਾਵਾਂ ਕਿ ਰੋਕ ਲਓ ਭਾਈ ਉਹਦਾ ਡੋਲਾ
ਹਾਂ,
ਅੱਛਾ ਅੱਛਾ, ਜਿਸ ਵੇਲੇ ਤੂੰ ਰੋਂਦਾ ਸੀ।
ਰੋਂਦਾ ਤਾਂ ਇਹਦਾ।
ਠੀਕ ਆ ਠੀਕ ਆ।
ਆਦੀ ਭਾਜੀ ਗੱਲ ਆ ਇਹ, ਆ ਇੱਕ
ਅੱਛਾ,
ਹਾਂ, ਭਾਬੀ ਤੱਕ ਜਾਣੀ ਖਬਰ
ਫੁੱਟ ਰਹਿ ਗਿਆ।
ਹਾਂ।
ਪਹੁੰਚ ਜਾਵੇ।
ਉਹ ਰੋਕ ਲਓ ਮਾਮਾ ਇੱਕ ਮਿੰਟ, ਸਾਨੂੰ ਗੱਲ ਨੂੰ ਗੱਲਬਾਤ ਮੜ ਜੀ।
ਕਹਿੰਦਾ ਆਵਾਜ਼ ਆਊਗੀ ਸਹੀ?
ਆਹੋ।
ਕਹਿੰਦਾ ਓ ਮੇਰੇ ਯਾਰ ਦਾ ਡੋਲਾ ਚੱਲਿਆ,
ਆਏ ਹਾਏ
ਏ
ਓ
ਆਏ ਹਾਏ,
ਹਾਏ,
ਮੇਰੇ ਯਾਰ ਦਾ ਡੋਲਾ
ਕਿਆ ਬਾਤ।
ਚੱਲੇ ਆ।
ਚੱਲਿਆ, ਓ ਕੋਈ ਚਿਮਟੇ ਖੜਕਾਓ, ਕੋਈ ਮੰਜੀ ਪੁੱਠੀ ਕਰੋ, ਕੋਈ ਨੰਗਾ ਹੋ ਕੇ ਨੱਚੋ, ਏ ਮੇਰੇ ਯਾਰ ਦਾ ਡੋਲਾ ਚੱਲਿਆ।
ਅੱਛਾ,
ਓ ਓ ਕੋਈ ਮੈਂ ਮੂਡ ਪਰ ਬਣਾਈ ਗਾਣਾ ਪੂਰੀ ਤਰ੍ਹਾਂ ਟ੍ਰੇਨਿੰਗ ਕੀਤਾ,
ਕਿਆ ਬਾਤ ਹੈ।
ਯਾਰ ਤੁਸੀਂ ਗਾਣੇ ਦਾ ਸਵਾਦ ਹੀ ਖਰਾਬ ਕਰ ਦਿੰਦੇ।
ਜਦ ਸੁਣਾਉਣਾ ਹੁੰਦਾ ਨਾ ਉਦੋਂ ਸੁਣਾਉਣਾ ਹੁੰਦਾ। ਅਜੇ ਮੈਂ ਗਰਮੀ ਕਰਕੇ ਚੇਤਾ ਨਹੀਂ ਆਉਂਦਾ, ਇਹ ਵਿੱਚ ਭੁੱਲ ਹੀ ਜਾਂਦਾ, ਪਰ ਮੈਂ ਸੁਣਾਇਆ ਪੂਰਾ ਫੁੱਲ ਆਉਂਦਾ ਮੈਨੂੰ।
ਚਲੋ ਚੱਲ ਕੋਈ ਨਹੀਂ, ਫੇਰ ਕਰਦੇ ਹਾਂ ਗੱਲਬਾਤ। ਅੱਛਾ, ਨਹੀਂ ਵਧੀਆ, ਤੇਰੀ ਆਵਾਜ਼ ਵੀ ਵਧੀਆ, ਤੂੰ ਤਾਂ ਕਲਾਕਾਰ ਵੀ ਬਣ ਸਕਦਾ, ਬਣ ਸਕਦਾ ਕਰਦੇ ਤੈਨੂੰ।
ਹਾਂ ਜੀ, ਹਾਂ। ਹੋਰ
ਉਦਾਂ ਦੇ ਜਾਂਦਾ ਰਿਹਾ ਕਲਾਕਾਰਾਂ ਨਾਲ, ਪੈਸੇ ਚੱਕਣ ਨੂੰ ਜਾਂਦਾ ਸੀ।
ਉੱਥੋਂ ਟ੍ਰੇਨਿੰਗ ਆ ਗਈ ਸਿੱਖ ਸਿੱਖ ਮਾੜੀ ਮੋਟੀ।
ਅੱਛਾ, ਚੱਲ ਉਹ ਵੀ ਕੰਮ ਹੈ ਯਾਰ, ਪੈਸੇ ਚੱਕਣੇ ਦਾ ਵੀ ਵਧੀਆ ਹੋ ਜਾਂਦਾ। ਹੋਰ ਫਿਰ ਕਿੱਦਾਂ ਕੰਮ ਕਾਰ ਹੁਣ ਵਧੀਆ ਚੱਲੀ ਜਾਂਦਾ?
ਕੰਮ ਵਧੀਆ। ਹੁਣ ਚੱਲ ਗਏ ਅਸੀਂ ਬਾਹਰ, ਅੰਦਰ ਵਾਲਾ ਤੁਸੀਂ ਨਜ਼ਾਰੇ ਸਾਡੇ ਜਿੰਨੇ ਕਾ ਮਹੀਨਾ ਪਿਛਲਾ ਜੂਨ ਜੁਲਾਈ ਦਾ ਵਧੀਆ ਕਢਾਤਾ ਜੀ।
ਵਧੀਆ ਜੀ, ਤੁਹਾਡਾ ਧੰਨਵਾਦ ਆ।
ਹੁਣ ਪਰ ਪਰ ਤੁਸੀਂ ਵੀ ਬੇਬਸ ਆ ਕਿ ਸਾਨੂੰ ਜਾਣਾ ਹੀ ਪੈਣਾ ਬਾਹਰ ਨੂੰ, ਬਾਹਰ ਧੁੱਪੇ ਆ ਗਏ ਹੁਣ
ਉਹ ਤਾਂ ਜਾਣਾ,
ਬਾਹਰ ਨੂੰ ਕੀ, ਉੱਪਰ
ਕੰਮ ਤਾਂ ਕਰਨਾ ਪੈਣਾ।
ਉੱਪਰ ਨੂੰ ਉੱਪਰਲੀ ਮੰਜ਼ਿਲ ਆ ਤੇ ਧੁੱਪੇ।
ਉੱਪਰਲੀ ਮੰਜ਼ਿਲ ਦੇ ਉੱਪਰ।
ਪਰ ਅੱਜ ਗਏ ਤਾਂ ਮਹੂਰਤ ਤਾਂ ਕਰੇ, ਥੋੜਾ ਕੰਮ ਕਰਿਆ
ਹਾਂ, ਸਹੀ ਹੈ ਜੀ, ਵਧੀਆ ਵਧੀਆ।
ਨਹੀਂ,
ਤੁਸੀਂ ਕਾਹਤੇ ਸਿੱਖਿਆ ਫਿਰ ਮਿਸਤਰੀ ਦਾ ਕੰਮ?
ਮੈਂ ਸੰਨ ਮੈਂ ਪੜ੍ਹਦਾ ਤਾਂ ਦਸਵੀਂ 'ਚ ਹੀ, ਦਸਵੀਂ ਪੜ੍ਹਦਾ ਤਾਂ ਆ ਗਈ ਗਵਾਰਮੈਂਟ ਮੈਨੂੰ, ਗਵਾਰਮੈਂਟ ਆ ਗਈ।
ਅੱਛਾ ਜੀ। ਅੱਛਾ।
ਚਲੋ ਸਾਲ ਤਾਂ ਭਾਈ ਗੈਪ ਪੈਣਾ ਹੀ ਉਹਦੇ ਵਿੱਚ।
ਹਾਂ।
ਹੁਣ ਮੈਂ ਕਿਹਾ ਵੀ ਗਿਆਰਾਂ ਹੁਣ ਕੀ ਕਰਨਾ ਗਿਆਰਵੀਂ 'ਚ, ਐਦਾਂ ਅਸੀਂ ਪੇਪਰ ਵੀ ਨਹੀਂ ਤੇ ਦੋ ਗਵਾਰਮੈਂਟ ਆਈਆਂ ਸੀਗੀਆਂ।
ਅੱਛਾ।
ਡੈਡੀ ਮੇਰਾ ਕਹਿੰਦਾ ਮੇਰੇ ਨਾਲ ਚੱਲਿਆ ਕਰ, ਕਿ ਕੀ ਕਰਨਾ ਘਰੇ ਸਾਰੀ ਦਿਹਾੜੀ ਘੁੰਮੀ, ਚਲੋ ਜਾਣ ਲੱਗ ਗਏ।
ਹਾਂ। ਹੂੰ।
ਉੱਥੇ ਜਿੱਦਾਂ ਕਿ ਇੱਕ ਮਾਲਕ ਸੀਗਾ ਅੱਜ, ਉਹਨੇ ਮੈਂ ਮਾੜਾ ਮੋਟਾ ਕੰਮ ਇੱਟਾਂ ਉੱਟਾਂ ਫੜਾਈਆਂ, ਉਹਨੇ ਵੀਹ ਰੁਪਏ ਦੇ ਦਿੱਤੇ ਮੈਨੂੰ, ਪੈ ਗਿਆ
ਦੋ ਮਿੰਟ।
ਉੱਤੇ ਚਸਕਾ ਪੈ ਗਿਆ।
ਸਵਾਦ ਹੀ ਚਸਕਾ ਪੈ ਗਿਆ। ਅਗਲੇ ਦਿਨ ਅਗਲੇ ਦਿਨ ਫੇਰ ਚਲਾ ਗਿਆ ਮੈਂ।
ਵਧੀਆ। ਚਸਕਾ ਨਹੀਂ ਪੈ ਗਿਆ, ਦਿਮਾਗ ਵਧੀਆ ਕੰਮ ਕਰ ਗਿਆ, ਕੰਮ ਨੂੰ ਲੱਗ ਗਿਆ, ਪੁੱਠੇ ਸਿੱਧੇ ਕੰਮਾਂ ਨੂੰ ਨਹੀਂ ਲੱਗਿਆ।
ਹਾਂ ਉੱਠੇ, ਹਾਂ ਵੀਹ ਰੁਪਏ ਫੇਰ ਉਹਨੇ ਦੇ ਦਿੱਤੇ ਅਗਲੇ ਦਿਨ।
ਵਧੀਆ। ਹਾਂ।
ਕਰਦੇ ਕਰਾਂਦੇ ਐਦੀ ਫੜ ਲਿਆ ਹਥਿਆਰ, ਕਾਂਡੀ ਫੜ ਲਈ, ਕਾਂਡੀ ਫੜ ਲਈ ਤਾਂ ਸੰਨ ਅਠਾਨਵੇਂ ਨੜਿਨਵੇਂ ਦੀ ਗੱਲ ਹੋਣੀ।
ਮੈਨੂੰ ਦੇ ਕਰ ਭੇਜਿਆ ਤਾਂ ਪਿਆ ਮੈਨੂੰ ਕਿਹਾ ਦੋ ਮਿੰਟ ਰੁਕ ਜਾ।
ਅੱਛਾ।
ਤਦ ਕੇ ਇਹ ਕੰਮ ਮੈਂ ਹੌਲੀ ਹੌਲੀ ਸਿੱਖਣ ਲੱਗ ਗਿਆ ਸੀਗਾ।
ਘੰਟਾ ਬਚ ਗਿਆ।
ਫਿਰ ਡੈਡੀ ਕੋਲ ਸਿੱਖਿਆ।
ਹਾਂ, ਕਾਫੀ ਟਾਈਮ ਪਹਿਲਾਂ ਹੀ ਕਰ ਲਿਆ। ਕਿੰਨੀ ਏਜ ਹੋ ਗਈ ਹੁਣ?
ਫਿਰ ਚੁਰਾਸੀ ਚੁਰਾਸੀ ਤੇ ਜਾਣਾ ਵੀ ਲਾ ਲਓ ਕਿੰਨਾ ਹਿਸਾਬ,
ਚੁਰਾਸੀ ਦਾ ਹੋ ਗਏ ਫਿਰ ਤੇ ਚਾਲੀ ਤੋਂ ਤਾਂ ਬਤਾਲੀ ਤਰਤਾਲੀ ਸਾਲ ਹੋ ਗਏ।
ਚਾਲੀ ਹੋਣਾ, ਚਾਲੀ ਤੋਂ ਹੁਣ ਹੁਣ ਸਰੀਰ ਦੁਖਣ ਲੱਗ ਗਿਆ। ਮੇਰੇ ਹਿਸਾਬ ਨਾਲ ਬੁਢਾਪੇ 'ਚ ਪੈਰ ਰੱਖ ਚੁੱਕੇ ਅਸੀਂ ਹੈਂ
ਚਾਲੀ ਤੋਂ ਬਾਅਦ ਬੁਢਾਪਾ ਸ਼ੁਰੂ ਹੋ ਜਾਂਦਾ।
ਬਸ ਚਾਲੀ ਤੋਂ ਟੱਪ ਗਿਆ ਬਸ ਫੇਰ।
ਜਿਸ ਹਿਸਾਬ ਨਾਲ ਕੱਲ੍ਹ ਦਾ।
ਅੱਛਾ, ਫੇਰ ਅੱਗੇ?
ਫਿਰ ਡੈਡੀ ਦਾ ਉਸ ਟਾਈਮ ਇਹ ਨਹੀਂ ਕੰਮ ਕਰਦੇ ਲੈਂਟਰਾਂ ਲੂੰਟਰਾਂ ਦੇ, ਉਸ ਟਾਈਮ ਟਾਇਲ ਵਾਲੇ ਹੁੰਦੇ ਸੀ।
ਅੱਛਾ ਜੀ।
ਫਿਰ ਮੈਨੂੰ ਡੈਡੀ ਕਹਿੰਦਾ, ਉਸਤਾਦ ਜੀ ਸਾਡੇ, ਉਹ ਕਹਿੰਦਾ ਵੀ ਤੁਸੀਂ ਇੱਦਾਂ ਕਰੋ, ਹੋਰ ਕਿਤੇ ਕੰਮ ਕਰੋ, ਸਾਡੇ ਕੋਲ ਟਾਇਲ ਵਾਲੇ ਹੀ ਆ।
ਅੱਛਾ।
ਫਿਰ ਮੈਂ ਚਲਾ ਗਿਆ ਮੂਤਪੁਰ ਗਾਦਰੀ ਪੱਪੀ ਠੇਕੇਦਾਰ ਕੋਲ।
ਪੱਪੀ ਠੇਕੇਦਾਰ, ਠੀਕ ਹੈ, ਸੁਣਿਆ।
ਫਿਰ ਉਹਦੇ ਕੋਲ ਲਾਇਆ ਟਾਈਮ ਜੀ, ਉਹਦੇ ਕੋਲ ਟਾਈਮ ਲਾਇਆ।
ਹੂੰ।
ਉਹਨੇ ਚਾਰ ਗੱਲਾਂ ਬਹੁਤ ਸਿਆਣੀ ਸਿਆਣੀ ਦੱਸੀਆਂ ਕਿ ਲੇਬਰ ਦਾ ਗੱਲ ਸੁਣੋ, ਮੰਨੋ ਚਾਹੇ ਨਾ ਮੰਨੋ, ਉਹ ਤੁਹਾਡੀ ਆ ਜ਼ਿੰਮੇਵਾਰੀ।
ਹੂੰ। ਹੂੰ।
ਉਹਨੇ ਇਹ ਕਰਕੇ ਮੇਰੀ ਪਿੰਨੀਆਂ ਸਜਾਤੀ ਦੀਆਂ ਕਿ ਲੇਬਰ ਦੇ ਮਗਰ ਲੱਗ ਗਿਆ।
ਸਹੀ ਗੱਲ ਹੈ। ਅੱਛਾ।
ਤਾਂ ਉਸ ਟਾਈਮ ਮੈਨੂੰ ਫਿਰ ਘਰੋਂ ਜਾ ਕੇ ਚੱਕ ਕੇ ਲੈ ਕੇ ਆਇਆ, ਤਾਂ ਨਾਲੇ ਕਹਿੰਦਾ ਵੀ ਗੱਲ ਸੁਣੋ ਲੇਬਰ ਦੀ, ਪਰ ਕਰਨੀ ਆਪਣੀ ਆ।
ਹੂੰ। ਹੂੰ। ਆਪਣੀ ਕਰਨੀ, ਸਹੀ ਗੱਲ।
ਹਾਂ, ਪਰ ਇਹ ਮੈਂ ਦੱਸਣਾ ਹੀ ਨਹੀਂ ਕਿ ਕੋਈ ਪਿੰਨ ਉਹ ਮੇਰੀਆਂ ਉਹਨੇ ਪਿੰਨੀਆਂ ਕਾਹਦੇ ਸਜਾਤੀਆਂ ਉਹਨੇ।
ਚਲੋ, ਇਹ ਵੀ ਹੁੰਦਾ ਗੁਰੂ ਨੇ ਹੁੰਦਾ ਹੀ। ਹੁਣ ਸਕੂਲ ਅਸੀਂ ਪੜ੍ਹਦੇ ਆਂ, ਜਦ ਅਸੀਂ ਨਹੀਂ ਪੜ੍ਹਦੇ ਮਾਸਟਰ ਕੁੱਟਦੇ ਹੀ ਆ।
ਹਾਂ, ਪਰ ਉਹ ਉਹ ਪਿੰਨੀਆਂ ਸੁੱਜੀਆਂ, ਅੱਜ ਆਰਾਮ ਆਈ, ਅੱਜ ਖੜ ਕੇ ਆਰਾਮ ਨਾਲ ਗੱਲਾਂ ਵੀ ਕਰ ਸਕਦੇ ਆ, ਕੰਮ ਵੀ ਕੋਈ ਵੀ ਕਹਿ ਦੇਵੇ ਕਿ ਹਾਂ ਵੀ ਇਹ ਥੋੜ੍ਹੀ ਜਿਹੀ ਨਹੀਂ ਆਉਂਦਾ ਹੈਗਾ।
ਉਹ ਵੀ ਇੱਕ ਸਿੱਖਿਆ। ਹੂੰ। ਹੂੰ। ਕੰਮ ਤੁਹਾਡੇ ਹੱਥ 'ਚ ਹੈਗਾ।
ਹਾਂ ਜੀ,
ਚਲੋ ਵਧੀਆ। ਫਿਰ ਕਿੱਦਾਂ ਤੁਸੀਂ ਕੰਮ ਕਰਦੇ, ਪੈਸੇ ਪੂਸੇ ਟਾਈਮ ਨਾਲ ਮਿਲ ਜਾਂਦੇ ਹਰ ਪਾਸੇ ਕੰਮ ਤੇ?
ਮੈਂ ਕਹਿੰਦਾ ਨਜ਼ਾਰੇ ਵਾਧੂ, ਪਰ ਕਈ ਵਾਰ ਫਸ ਵੀ ਜਾਂਦੇ ਆ, ਧੱਕਾ ਹੋ ਜਾਂਦਾ ਕਈ ਵੇਲੇ।
ਧੱਕਾ ਹੋ ਜਾਂਦਾ ਕਈ ਵਾਰੀ, ਗਲਤ ਗੱਲ ਹੈ, ਮਿਹਨਤ ਕਰਦੇ ਤੁਸੀਂ, ਧੱਕਾ ਨਹੀਂ ਹੋਣਾ ਚਾਹੀਦਾ ਨਾ।
ਹਾਂ ਯਾਰ, ਨਹੀਂ ਨਹੀਂ ਨਹੀਂ, ਜਿੱਦਾਂ ਕਦੇ ਕੋਈ ਮਿਸਤਰੀ ਜਾਂ ਕੰਮ ਮੁੱਕ ਗਿਆ, ਨਹੀਂ ਤਾਂ ਕਹਿੰਦੇ ਯਾਰ ਸਾਡੀ ਤਾਂ ਘਰ ਦੀ ਗੱਲ ਆ, ਕੋਈ ਨਹੀਂ ਮਿਸਤਰੀ ਸਾਹਿਬ, ਨਹੀਂ ਤਾਂ ਹੋਰ।
ਹੂੰ। ਮਿਸਤਰੀ ਨੇ ਲੇਬਰ ਨੂੰ ਪੈਸੇ ਵੀ ਦੇਣੇ ਹੁੰਦੇ।
ਹਾਂ ਯਾਰ
ਨਹੀਂ ਨਹੀਂ, ਇਹ ਧੱਕਾ ਨਹੀਂ ਚਾਹੀਦਾ, ਮਿਸਤਰੀ ਨੂੰ ਪੇਮੈਂਟਾਂ ਬਰਾਬਰ ਚਾਹੀਦੀਆਂ ਨਾਲ।
ਆ ਸਾਡਾ ਕੋਈ ਮਿਸਤਰੀ ਭਾਈ ਹੁਣ ਸੁਣਦੇ ਹੋਣੇ ਆ, ਹਰੇਕ ਚੀਜ਼ ਆ ਜਾਣੀ ਆ, ਹਰੇਕ ਚੀਜ਼ ਆ ਜਾਣੀ ਆ, ਜਦ ਕਿ ਮਿਸਤਰੀ ਨੇ ਪੈਸੇ ਲੱਗਣੇ ਆ ਯਾਰ ਦੋ ਕੁ ਦਿਨ ਰੁਕ ਜਾ, ਬਸ ਆਹ ਸਮਾਨ ਲਿਆ।
ਜਦੋਂ ਹੂੰ।
ਹੁਣ ਇੱਟ ਆ ਜਾਂਦੀ, ਉਹਦੇ ਪੈਸੇ, ਸਰੀਆ ਆ ਜਾਂਦੇ, ਉਹਦੀ ਪੇਮੈਂਟ, ਹਾਂਜੀ ਹਰੇਕ ਦੀ ਪੇਮੈਂਟ ਓਕੇ ਓਕੇ ਹੋਈ ਜਾਂਦੀ ਆ।
ਹੂੰ। ਹੂੰ।
ਤਾਂ ਜਦ ਮਿਸਤਰੀ ਦੀ ਵਾਰੀ ਜਾਂ ਲੇਬਰ ਦੀ ਆਉਂਦੀ ਆ,
ਜਦ ਕਿ ਮੈਂ ਮਿਹਨਤ ਸਾਰੀ ਹੁੰਦੀ ਹੈ ਮਿਸਤਰੀ ਦੀ, ਹੈ ਨਾ?
ਲੇਬਰ ਬਾਰੇ ਦੱਸੋ ਜੀ, ਖੁੱਲ ਕੇ ਲੇਬਰ ਬਾਰੇ ਦੱਸੋ।
ਮਿਸਤਰੀ ਉਹ ਕਿਉਂ ਹਰੇਕ ਚੀਜ਼ ਆਣੀ ਉਹਨੇ ਲਾਣੀ ਆ।
ਨਹੀਂ,
ਕਿਉਂਕਿ ਮਿਸਤਰੀ ਨੇ ਹਾਰਡ ਵਰਕ ਕਰਨਾ ਹੁੰਦਾ। ਸਮਾਨ ਤਾਂ ਆਪਾਂ ਦੁਕਾਨ ਤੋਂ ਲੈ ਲੈਣਾ, ਸੀਮੈਂਟ ਵਾਲਿਆਂ ਨੂੰ ਦਿੱਤਾ ਉਹਨੇ ਸੀਮੈਂਟ ਭੇਜ ਦੇਣਾ, ਉਹਨੇ ਤਾਂ ਬੈਠੇ ਨੇ ਕਮਾ ਲੈਣੇ।
ਉਹ ਭਾਜੀ ਫਿਰ ਇੱਕ ਗੱਲ ਹੋਈ, ਹਾਂ,
ਸਾਰਾ ਹਾਰਡ ਵਰਕ ਮਿਸਤਰੀ ਦਾ ਹੁੰਦਾ, ਮਿਸਤਰੀ ਦੀ ਮਿਹਨਤ ਮਾਰੀ ਜਾਂਦੀ ਹੈ ਨਾ।
ਉਹ ਫਿਰ ਇੱਕ ਇਹ ਹੁੰਦੀ ਹੈ ਕਿ ਉਹ ਮਿਸਤਰੀ ਤੇ ਮਾਲਕ ਦਾ ਇੱਕ ਰਿਸ਼ਤਾ ਜਿਹਾ ਬਣ ਜਾਂਦਾ ਜੀ, ਇੱਕ ਸੋਹਣਾ ਜਿਹਾ ਰਿਸ਼ਤਾ ਜਿਹਾ ਬਣ ਜਾਂਦਾ।
ਬਣ ਜਾਂਦਾ ਬਿਲਕੁਲ।
ਉਹ 'ਚ ਨਾ ਮਿਸਤਰੀ ਨਾ ਕਰ ਸਕਦਾ, ਮਾਲਕ ਤਾਂ ਚਲੋ ਕਹਿ ਦੂਗਾ ਹਾਂ ਵੀ ਚੱਲ ਰੁਕ ਜਾ ਮਿਸਤਰੀ ਦੋ ਕੁ ਦਿਨ, ਚਲੋ ਰੁਕ ਜਾਂਦੇ ਆ।
ਹੂੰ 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 ਹੂੰ।
ਐ ਤਾਂ ਫਿਰ ਉਹ ਰਿਸ਼ਤਾ ਜਿਹਾ ਬਣ ਜਾਂਦਾ, ਬਾਕੀ ਨਹੀਂ ਰਿਸ਼ਤੇ ਬਣਾਉਂਦੇ ਹੈਗੇ।
ਬਾਕੀ ਨਹੀਂ, ਨਹੀਂ ਵਧੀਆ ਗੱਲ ਹੈ। ਚਲੋ ਮਿਸਤਰੀਆਂ ਦਾ ਹੱਕ ਨਹੀਂ ਕਦੇ ਰੱਖਣਾ ਚਾਹੀਦਾ, ਵਿਚਾਰੇ ਬਹੁਤ ਮਿਹਨਤ ਕਰਦੇ। ਅਸੀਂ ਤਾਂ ਨਹੀਂ ਪੇਮੈਂਟ ਮਾਰੀ ਤੁਹਾਡੀ ਕੋਈ ਅੱਜ ਤੱਕ?
ਹੋਰ ਠੀਕ ਨਾ ਨਾ ਹਾਂ ਹਾਂ ਯਾਰ, ਜਿੱਦਾਂ ਮੈਂ ਕਹਿੰਦਾ ਜੀ ਜਦ ਮੰਗ ਲਓ ਉਦੋਂ ਹੀ ਨੱਠ ਨੱਠ ਕੇ, ਤੇ ਪੈਸੇ ਤਾਂ ਪਹਿਲਾਂ ਹੀ ਕਰ ਦਿੰਦੇ ਜੀ।
ਸਾਡੀਆਂ ਪੇਮੈਂਟਾਂ ਕਿੱਦਾਂ ਆਉਂਦੀਆਂ ਯਾਰ? ਤੁਸੀਂ ਮਿਹਨਤ ਕਰਦੇ, ਆਪਾਂ ਤੁਹਾਡਾ ਹੱਕ ਨਹੀਂ ਰੱਖ ਸਕਦੇ। ਵਧੀਆ, ਚਲੋ ਵਧੀਆ ਗੱਲ ਆ। ਹੋਰ ਕਿਤੇ ਹੋਇਆ ਅੱਜ ਤੱਕ, ਅੱਜ ਧੱਕਾ ਕਿਤੇ ਜ਼ਿਆਦਾ ਹੀ, ਕਿਤੇ ਮਾਰੇ ਜ਼ਿਆਦਾ ਪਏ, ਕਿਤੇ ਏਦਾਂ ਦਾ ਦਿਲ ਕੀਤਾ ਵੀ ਯਾਰ ਔਖਾ, ਬਹੁਤ ਧੱਕਾ ਹੋਇਆ?
ਹਾਂ, ਇੱਕ ਵਾਰ ਇਹ ਤਾਂ ਮੇਰੇ ਕੋਲ ਬਾਘਾ ਬਾ ਉਹ ਵੀ ਬਾਬਾ ਹੀ ਹੈ ਇਸ ਟਾਈਮ ਹੁਣ,
ਬਾਗਾ ਬਾਬਾ।
ਬਾਗਾ ਡਾਊਨ, ਬਾਗਾ ਡਾਊਨ।
ਬਾਘਾ ਡਾਉਨ ਉਹ ਹੁੰਦਾ ਥਾ।
ਹਾਂ।
ਪੇਮੈਂਟ ਰੁਕ ਗਈ ਸਾਡੀ, ਪੇਮੈਂਟ ਮੂਹਰੇ ਆ ਗਈ ਲੋਹੜੀ, ਲੋਹੜੀ ਆ ਗਈ ਤਾਂ ਪੈੜ ਲੱਗੀ ਹੋਈ ਏਦਾਂ ਬਰਾਂਡੇ 'ਚ।
ਅੱਛਾ। ਹਾਂ। ਹੂੰ।
ਬਾਘਾ ਕਹਿੰਦਾ ਭਾਈ, ਮੈਂ ਕਿਹਾ ਪੈਸੇ ਨਹੀਂ ਮਿਲਦੇ ਹੈਗੇ। ਤੂੰ ਕਹਿੰਦਾ ਜਾ ਫਿਰ ਦੂਸਰੇ ਕੰਮ ਤੇ, ਖੋਜਾ ਬੇਟ ਮੁੱਖੇ ਤੇ ਲਾਇਆ ਵਾ ਕੰਮ।
ਅੱਛਾ। ਅੱਛਾ।
ਮੈਂ ਜਦ ਕਿਹਾ ਉੱਧਰ, ਕਹਿੰਦਾ ਇਹ ਮੈਂ ਸਾਂਭਦਾ, ਤੈਨੂੰ ਪੇਮੈਂਟ ਆਂਦੀ ਕਹਿੰਦਾ ਸ਼ਾਮ ਤੱਕ। ਮੈਂ ਕਿਹਾ ਇਹ ਕਿੱਦਾਂ ਆਊਗੀ?
ਹੂੰ
ਮੈਂ ਕਹਿੰਦਾ ਉਹ ਪੇਮੈਂਟ ਉਹਨੇ ਆਪਣੀ ਲੈਣੀ ਸੀ ਵਿਚਾਰੇ ਨੇ, ਲੇਬਰ ਖੜੀ ਸੀ।
ਹੂੰ।
ਤਾਂ ਕਹਿੰਦਾ ਤੂੰ ਬਸ ਗੁੱਸਾ ਨਾ ਕਰੀ, ਮੈਂ ਤੈਨੂੰ ਥੋੜਾ ਝਿੜਕਣਾ।
ਅੱਛਾ।
ਹਾਂਜੀ, ਪੇਮੈਂਟ ਸੀਗੀ ਪੰਜਾਹ ਕੁ ਹਜ਼ਾਰ ਦੀ, ਥੋੜੀ ਪੇਮੈਂਟ ਸੀਗੀ।
ਅੱਛਾ ਜੀ। ਹੂੰ।
ਚਲੋ ਜਿੱਦੇ ਮੈਂ ਅਗਲੇ ਦਿਨ ਸਵੇਰੇ ਗਿਆ, ਮੈਂ ਕਿਹਾ ਲਿਆਓ ਵੀ ਸਿੱਟੋ ਰੇਤਾ।
ਹਾਂ।
ਉਹਨੇ ਰੇਤਾ ਨਹੀਂ ਜੀ ਸਿੱਟਿਆ ਮੇਰੇ ਕੋਲ, ਬੱਠਲ ਸਿੱਟਿਆ।
ਬੱਠਲ।
ਕਹਿੰਦਾ ਆਹ ਫੜ ਬੱਠਲ, ਕਹਿੰਦਾ ਆਹ ਫੜ ਬੱਠਲ, ਪਹਿਲੇ ਪੇਮੈਂਟ ਦੇ।
ਹਾਂ। ਕੁੱਤੇ ਖਾਣੀ ਹੋ ਗਈ ਯਾਨੀ ਕਿ।
ਹੋਰ ਮੈਂ ਫਿਰ ਮਾਲਕ ਨੂੰ ਕਿਹਾ, ਮੈਂ ਕਿਹਾ ਭਾਜੀ ਲੇਬਰ ਰੁਕ ਗਈ ਆ, ਪੇਮੈਂਟ ਕਰੋ।
ਹਾਂ ਹਾਂ
ਪਰਸੋਂ ਨੂੰ ਮੈਂ ਕਿਹਾ ਲੋਹੜੀ ਆ, ਇਹਨਾਂ ਨੇ ਵੀ ਵਿਚਾਰਿਆਂ ਨੇ ਕਿਤੇ ਆਣਾ ਜਾਣਾ ਆ। ਅੱਛਾ ਜੀ, ਕਹਿੰਦਾ ਠੀਕ ਆ, ਚਲੋ ਕਰੋ।
ਹਾਂ, ਬਿਲਕੁਲ ਜੀ।
ਕਹਿੰਦਾ ਸ਼ਾਮ ਨੂੰ। ਨਾ ਨਾ, ਮੈਂ ਕਿਹਾ ਭਾਜੀ ਇਹ ਹੁਣ ਇਹ ਕਰੂਗੇ ਤਾਂ ਮੈਂ ਕਿਹਾ ਮੇਰਾ ਤਾਂ ਹੱਥ ਚੱਲਦਾ ਹੀ ਚੱਲਦਾ। ਲੇਬਰ ਸਾਰੀ ਚਾਰ ਦੀ ਚਾਰ ਐ ਖੜ ਗਈ ਉੱਥੇ।
ਹੂੰ
ਮੈਂ ਉੱਥੋਂ ਤੁਰ ਗਿਆ, ਖੋਜਾ ਬਟ ਚਲਾ ਗਿਆ।
ਹੂੰ।
ਬਾਈ ਹੋਰ ਹੀ ਦਿਮਾਗ ਦੇਖੋ, ਸ਼ਾਮ ਨੂੰ ਬਈ ਮਾਲਕ ਸਾਡੇ ਕੋਲ ਪੈਸੇ ਪੇਮੈਂਟ ਲੈ ਕੇ ਪਹੁੰਚ ਗਿਆ।
ਅੱਛਾ ਜੀ।
ਕਹਿੰਦਾ ਆ ਫੜ ਵੀ ਪੇਮੈਂਟ, ਕੰਮ ਚਲਾ।
ਹਾਂ।
ਚਲੋ ਪੰਜਾਹ ਤਾਂ ਦਿੱਤਾ, ਵੀਹ ਦੇ ਦਿੱਤਾ। ਚਲੋ ਆਪਾਂ ਵੀ ਮਾਲਕ ਨਾਲ ਕੰਮ ਸਰ ਗਿਆ ਜੀ ਕਿ ਲੇਬਰ ਤੁਰਦੀ ਹੋ ਗਈ।
ਚਲੋ ਜੋ ਵੀ ਹੈ, ਸਰ ਗਿਆ ਕੰਮ। ਨਹੀਂ, ਇਹੀ ਗੱਲ ਹੈ ਕਿ ਚਲੋ ਜਿਹੜਾ ਬੰਦਾ ਮਜ਼ਦੂਰ ਬੰਦਾ, ਜਿਹਨੇ ਉਹੀ ਕਮਾਣਾ ਉਹੀ ਖਾਣਾ,
ਹਾਂਜੀ ਹਾਂਜੀ, ਹੋਰ
ਕਿਹੜਾ ਇੰਨੇ ਜੋੜ ਕੇ ਰੱਖੇ ਹੁੰਦੇ ਪੈਸੇ? ਕਿੰਨੀ ਕੁ ਦਿਹਾੜੀ ਚੱਲਦੀ ਹੈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਚਾਰ ਸੌ ਪੰਜ ਸੌ ਨਾਲ ਗੁਜ਼ਾਰਾ ਨਹੀਂ ਹੁੰਦਾ, ਰੋਟੀ ਟੁੱਕ ਚੱਲਦਾ ਹੈ ਨਾ।
ਬਸ ਬਸ ਏਦਾਂ ਹੀ
ਮਤਲਬ ਜੇ ਹੁਣ ਮਹੀਨਾ ਅਸੀਂ ਲਵਾ ਕੇ ਬੰਦੇ ਨੂੰ ਕਹੋ ਯਾਰ ਅਗਲੇ ਮਹੀਨੇ ਪੇਮੈਂਟ ਦੇਵਾਂਗੇ, ਬੰਦੇ ਦਾ ਔਖਾ ਹੋ ਜਾਂਦਾ ਕਿ ਬੰਦੇ ਨੇ ਡੇਲੀ ਆਪਣਾ ਸੌਦਾ ਪੱਤਾ ਲੈ ਜਾਣਾ ਘਰ ਨੂੰ।
ਔਖਾ ਹੋ ਜਾਂਦਾ ਜੀ।
ਹੁਣ ਜਿਹੜਾ ਤਾਂ ਬੰਦਾ ਤਕੜਾ, ਉਹਨੇ ਤਾਂ ਮਹੀਨੇ ਦਾ ਰਾਸ਼ਨ ਪਵਾ ਕੇ ਰੱਖ ਲੈਣਾ ਆਪਣਾ, ਖਾਈ ਪੀ ਜਾਣਾ, ਚੱਲ ਕੋਈ ਗੱਲ ਨਹੀਂ।
ਖਰਚ
ਹੁਣ ਜਿਹੜਾ ਬੰਦਾ ਵਿਚਾਰਾ ਮਜ਼ਦੂਰੀ ਕਰਦਾ, ਉਹਨੇ ਆਪਣਾ ਡੇਲੀ ਦੋ ਚਾਰ ਦਿਨ ਦਾ ਰਾਸ਼ਨ ਲੈ ਜਾਣਾ, ਪੇਮੈਂਟਾਂ ਨਹੀਂ ਰੁਕਣੀਆਂ ਚਾਹੀਦੀਆਂ।
ਇਹ ਦੇਖੋ ਇੱਕ ਤਾਂ ਜਦ ਕਦੇ ਮੀਂਹ ਪੈਂਦਾ ਹੈ, ਜੇ ਕਿਤੇ ਪੇਮੈਂਟ ਸਾਡੇ ਕੋਲ ਹਜ਼ਾਰ ਪੰਦਰਾਂ ਸੌ ਹੈਗਾ ਫਿਰ ਤਾਂ ਠੀਕ ਆ।
ਹੂੰ ਹੂੰ
ਜੇ ਮੀਂਹ ਪੈਂਦਾ ਉਧਰ ਛੁੱਟੀ ਹੋ ਜਵੇ ਤਾਂ ਟੈਨਸ਼ਨ ਪੈ ਜਾਂਦੀ ਆ ਵੀ ਸਾਲਾ ਛੁੱਟੀ ਵੀ ਹੋ ਗਈ, ਖਰਚਾ ਵੀ।
ਹਾਂ, ਟੈਨਸ਼ਨ ਪੈ ਜਾਂਦੀ ਹੈ ਵੀ ਅੱਜ ਦੇ ਦੇ ਦਿਨ ਵੀ ਸੁੱਕਾ ਲੰਘ ਜੂ ਫਿਰ।
ਕਿ ਲੋਕਾਂ ਨੂੰ ਤਾਂ ਸਵਾਦ ਹੁੰਦਾ ਮੀਂਹ ਦਾ, ਕਿ ਲੈ ਵੀ ਨਜ਼ਾਰੇ ਲਓ ਵੀ, ਇੱਥੇ ਟੈਨਸ਼ਨ ਪਈ ਹੁੰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਚਾਹੀਦਾ, ਚਲੋ ਇੰਜੋਇਮੈਂਟ ਵੀ ਚਾਹੀਦਾ ਕਿਤੇ ਕਿਤੇ।
ਹਾਂ ਜੀ,
ਲਓ ਜੀ, ਇਹ ਹੈਗੀ ਮਿਸਤਰੀਆਂ ਦੀ ਕਹਾਣੀ। ਵਿਚਾਰੇ ਮਿਹਨਤ ਬਹੁਤ ਕਰਦੇ, ਗਰਮੀ ਦੇ ਵਿੱਚ, ਧੁੱਪਾਂ ਛਾਵਾਂ ਦੇ ਵਿੱਚ, ਅੰਦਰ ਇੰਨੀ ਹਿਊਮਿਡਿਟੀ ਦੇ ਵਿੱਚ ਲੱਗੇ ਹੋਏ ਆ, ਕੰਮ ਕਰਦੇ ਆ। ਇਹਨਾਂ ਦਾ ਹੱਕ ਨਹੀਂ ਕਦੇ ਰੱਖਣਾ ਚਾਹੀਦਾ। ਮਿਹਨਤ ਕਰਦੇ, ਇਹਨਾਂ ਦੇ ਪੈਸੇ ਨਾਲ ਦੀ ਨਾਲ ਮਿਲਣੇ ਚਾਹੀਦੇ ਇਹਨਾਂ ਨੂੰ। ਤੇ ਬਾਕੀ ਮਿਹਨਤ ਬਹੁਤ ਕਰਦੇ ਆ ਬੰਦੇ ਇਹ।
ਵਾਧੂ ਹੀ ਮਿਹਨਤ।
ਠੀਕ ਹੈ,
ਜ਼ਿਆਦਾਤਰ ਮਿਸਤਰੀ ਲੇਬਰ ਜਿਹੜਾ ਇਸ ਕੰਮ ਦੇ ਵਿੱਚ ਪਿਓ, ਉਹ ਤਾਂ ਗਰਮੀ ਨਾਲ ਤਾਂ ਭਿੱਜੇ ਭਿੱਜੇ ਹੁੰਦੇ ਆ।
ਦੇਖਦੇ ਹੀ ਆ ਤੁਹਾਨੂੰ ਰੋਜ਼ ਰੋਜ਼।
ਹਾਂ ਜੀ, ਬਾਕੀ ਪੜ੍ਹਾਈ ਦਾ ਮੁੱਲ ਵੀ ਹੈਗਾ, ਜੇ ਤੁਸੀਂ ਪੜ੍ਹੇ ਹੋ ਆ, ਨੌਕਰੀ ਪੇਸ਼ਾ ਕਰਦੇ ਆ, ਤਾਂ ਅਸੀਂ ਥੋੜ੍ਹਾ ਜਿਹਾ ਇੱਧਰ ਉੱਧਰ ਨੱਠ ਨੁੱਠ ਜਾਂਦੇ ਸੀ, ਸ਼ਾਇਦ ਉਹਦਾ ਨਾ ਕਾਰਨ ਹੋਵੇ, ਪਰ ਇੱਥੇ ਤਾਂ ਇਹ ਕਿਸੇ ਕਿਸੇ ਨੇ ਤਾਂ ਕਰਨਾ ਹੀ ਸੀਗਾ।
ਉਹ ਤਾਂ ਚਲੋ ਹੈਗਾ ਜੀ, ਉਹ ਤਾਂ ਇਹ ਤਾਂ ਚਲੋ ਦੇਖੋ, ਇਹ ਵੀ ਕੰਮ ਕਿਸੇ ਨੇ ਕਰਨਾ ਹੀ ਹੈ ਜੀ। ਜੇ ਹੁਣ ਤੁਸੀਂ ਮਿਸਤਰੀ ਨਾ ਬਣਦੇ ਤਾਂ ਮਕਾਨ ਲੋਕੀ ਕਿਹਦੇ ਕੋਲੋਂ ਕਿਹਦੇ ਕੋਲੋਂ ਬਣਾਉਂਦੇ?
ਕਿੱਥੋਂ ਬਣਾ? ਹਾਂ ਜੀ, ਇੱਥੋਂ ਅਸੀਂ ਮਨ ਨੂੰ ਮਨ ਨੂੰ ਦਿਲਾਸਾ ਦੇ ਦਈਦਾ।
ਡਾਕਟਰਾਂ ਕੋਲੋਂ ਬਣਾਉਂਦੇ ਹੈ, ਮਾਸਟਰਾਂ ਕੋਲੋਂ ਬਣਾਉਂਦੇ ਮਕਾਨ? ਮਿਸਤਰੀਆਂ ਨੇ ਤਾਂ ਮਿਸਤਰੀਆਂ ਨੇ ਬਣਾਉਣੇ। ਤੇ ਜੇ ਤੁਸੀਂ ਚਾਰ ਕਲਾਸਾਂ ਜ਼ਿਆਦਾ ਪੜ੍ਹ ਜਾਂਦੇ, ਤੁਸੀਂ ਕੰਮੇ ਨਹੀਂ ਸੀ ਸਿੱਖਣਾ।
ਹਾਂ ਹਾਂ, ਫਿਰ ਨਹੀਂ ਉਹ ਜੇ ਕੋਈ ਸਾਨੂੰ,
ਤੂੰ ਕਹਿਣਾ ਮੈਂ ਯਾਰ ਮੈਂ ਬੀਏ ਕੀਤੀ ਹੈ, ਮੈਂ ਕਾਹਨੂੰ ਮਿਸਤਰੀ ਵਾਲਾ ਕੰਮ ਸਿੱਖਾਂ।
ਹਾਂ ਗੱਲ ਥੋੜੀ ਸਹੀ।
ਇਹ ਬੰਦੇ 'ਚ ਐਟੀਟਿਊਡ ਆ ਜਾਂਦਾ ਨਾ ਥੋੜ੍ਹਾ ਜਿਹਾ।
ਹਾਂ,
ਇਹ ਉਹੀ ਬੰਦਾ ਸਿੱਖ ਸਕਦਾ ਜਿਹੜਾ ਬੰਦਾ ਕਿਤੇ ਕੰਪਾਰਟਮੈਂਟਾਂ 'ਚ ਫਸ ਜਾਵੇ, ਉਹ ਕਹਿੰਦਾ ਛੱਡ ਯਾਰ, ਕੰਮੇ ਸਿੱਖ ਲਿਆ ਮੈਂ।
ਫਸ ਜਾਵੇ ਜਾਂ ਕਿਸੇ ਕਾਰਨ ਕਰਕੇ ਪੜ੍ਹ ਨਾ ਸਕਿਆ।
ਹਾਂ, ਠੀਕ ਹੈ ਜੀ। ਹੋਰ ਭਾਜੀ?
ਬਸ ਠੀਕ ਹੈ ਜੀ,
ਸਹੀ ਹੈ ਜੀ, ਵਧੀਆ ਲੱਗਦਾ ਫਿਰ ਇਹ ਕੰਮ ਵੀ ਤੁਹਾਨੂੰ?
ਐਨ ਵਧੀਆ ਲੱਗਦਾ, ਨਜ਼ਾਰੇ ਆ, ਸਰੀਰ ਚੱਲਦਾ ਫਿਰਦਾ।
ਠੀਕ ਹੈ ਜੀ। ਆ ਵੀ ਛੋਟੂ ਆ ਜਾ ਤੂੰ ਵੀ ਇੱਧਰ, ਤੇਰੀ ਵੀ ਕੋਈ ਬਾਤ ਹੈ, ਰੱਖ ਦੇ ਤੂੰ ਸਾਹਮਣੇ।
ਹਾਂ,
ਆ ਜਾ ਫਿਰ ਇੱਧਰ ਆ ਜਾ, ਇੱਧਰ ਆ ਜਾ।
ਇਹਦੀ ਸਕੂਟਰੀ ਦੀ ਗੱਲ ਸੁਣ ਭਾਜੀ, ਇਹਨੇ ਵਿਚਾਰੀ
ਆ ਛੋਟੂ ਮਿਸਤਰੀ ਸਾਹਿਬ ਸਾਡੇ ਇਹ ਵੀ ਕੁਝ ਕਹਿਣਾ ਚਾਹੁੰਦੇ ਆ, ਇਹਨਾਂ ਦੇ ਵੀ ਦਿਲ 'ਚ ਕੋਈ ਗੱਲ ਹੈਗੀ, ਇਹ ਵੀ ਤੁਹਾਡੇ ਅੱਗੇ ਰੱਖਣਾ ਚਾਹੁੰਦੇ ਦਿਲ ਦੀ ਗੱਲ ਆਪਣੀ। ਹਾਂਜੀ ਦੱਸੋ ਜੀ ਛੋਟੂ ਜੀ, ਕਿਆ ਤੁਹਾਡੇ ਦਿਲ ਦੀ ਗੱਲ?
अपना दिल के हाल क्या बताएंगे हम।
इधर आ जाओ, ऊंची बोल।
खुल के बताओ ना, गाड़ी कैसे
ਦੋ
गाड़ी कैसे खराब हुआ?
खराब हुई, उधर क्या लेने गए?
ਦੋ ਦਿਨ ਲਾ ਕੇ ਤੇ ਮੱਛੀ ਲੈਣ ਚੱਲਿਆ ਸੀਗਾ।
उधर मैं गया था मच्छी लेने के लिए,
अच्छा, दो दिन दिहाड़ी लगाया तो तीसरे दिन मच्छी लेने।
मच्छी लेने गया था मैं।
हाँ,
मच्छी लिया, मच्छी लेके उसके बाद गया गाड़ी पे, स्टार्ट किया तो स्टार्ट ही नहीं हो रहा था।
नहीं कुछ और कारण तो होया ना मेन।
नहीं नहीं, और कुछ नहीं हो रहा,
ਨਾ ਦੋ ਜਣੇ ਤੇ ਮੀਆਂ ਬੀਬੀ ਦੇ ਦੋ
मियाँ बीवी।
दो ही जने थे बस।
ठीक है।
फिर स्टार्ट ही नहीं, फिर दुकान में दे दिया ठीक करने के लिए।
अच्छा, अभी तक ठीक नहीं हुआ वो?
ठीक हो गया है,
हाँ,
नहीं ठीक तो हो गया है आज,
ਠੀਕ ਹੋ ਗਿਆ।
उसको पैसे देना अब।
ਪੈਸਾ ਦੇ।
अच्छा, उसको ਪੈਸੇ ਦੇਣਾ।
ऐसा दे देना।
ਪੈਸੇ ਇੱਥੋਂ
ਚੱਲ ਹੁਣ ਤਾਂ ਤੇਰਾ ਕੰਮ ਚੱਲ ਪਿਆ, ਹੁਣ ਤਾਂ ਦੇ ਦੇਣੇ ਆ।
ਹੁਣ ਅੱਜ ਦੂਜੀ ਲੱਗ ਗਈ ਆ, ਬਸ
ਦੂਸਰੀ
ਲੈ ਹੁਣ ਨੂੰ
ਦੋ ਕੁ ਦਿਨ ਹੋਰ ਲਾ ਲਵੇ ਔਖੇ ਸੌਖੇ।
ਦਿਹਾੜੀ ਹੋ ਗਿਆ।
ਹੁਣ ਨੂੰ ਭਾਜੀ ਦੀ ਸਕੂਟਰੀ ਕਰਦੀ ਵੀ ਛੁੱਟ ਵੀ ਜਾਣੀ ਸੀਗੀ।
ਹਾਂ
ਅੱਛਾ,
ਇਹ ਇੱਥੋਂ ਆ ਕੇ ਪੰਦਰਾਂ ਸੌ ਰੁਪਈਆ ਲੈ ਗਿਆ।
ਹਾਂ,
ਉਹ ਪੰਦਰਾਂ ਸੌ ਲੈ ਕੇ ਕਿਸੇ ਪਾਸੇ ਨਿਕਲੇ ਗਿਆ, ਛੇ ਸੱਤ ਦਿਨ ਘਰ ਬਣੀ ਵੜਿਆ।
ਉਦੋਂ ਪੰਦਰਾਂ ਸੌ ਆਇਆ ਤਾਂ ਨਿਕਲ ਗਿਆ ਸ਼ਿਮਲੇ ਵੱਲ ਨੂੰ ਇਹ।
पंद्रह सौ रुपये का
ਲੈ ਪੰਜ ਛੇ ਦਿਨ ਘਰ ਵੀ ਨਹੀਂ ਵੜਿਆ।
अच्छा, हाँ,
नहीं
ਜਨਾਨੀ ਲੱਭਦੀ ਫਿਰੇ।
अच्छा, अभी आराम से उसको पुताई कर दे, तुम दोनों रल मिल के कर लेना।
ਨਾ ਹੁਣ ਕੱਲ ਜਾ ਕੇ ਆਇਆ ਤਾਂ ਬਾਈ, ਖੁੱਲੀ ਸੀ ਅੱਜ ਨਾ, ਮਤਲਬ ਠੀਕ ਕਰਤੀ ਉਹਨੇ, ਖੁੱਲੀ ਪਈ ਆ।
हाँ, ठीक है।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਬੰਨ ਦੇ ਇਹਨੂੰ, ਹੁਣ ਪੈਸੇ ਅਸੀਂ ਪੇਮੈਂਟ ਕਰ ਦੇਣੀ ਕਿ ਬੰਨ ਦੇ ਇਹਨੂੰ, ਕੱਸ ਦੇ ਹੁਣ।
नहीं,
ਉਹ ਤਾਂ ਉਹਨੂੰ ਕੱਸਣ ਲੱਗ ਗਿਆ।
ਹੋ ਹੋਰ ਕੋਈ ਤੇਰਾ ਦੁੱਖ ਦਰਦ?
बस बस और कुछ नहीं है।
ਬਸ ਗਾਣਾ ਸੁਣਾ ਦੇ ਫਿਰ ਇੱਕ। ਹਾਂ ਵੀ, ਹੋਰ ਕਿਸੇ ਦੀ ਗੱਲਬਾਤ ਹੈਗੀ ਹੈ ਤਾਂ ਕਰੀਏ ਐਂਡ।
बस।
ਇਹ ਐਂਡ।
ਕਰਨਾ ਚਾਹੀਦਾ ਜੀ ਹੁਣ, ਕਿਉਂਕਿ ਮਸਾਲਾ ਮਸਾਲਾ ਉੱਪਰ ਵੀ ਪਿਆ ਆ।
ਸਾਡਾ ਡੇਢ ਬੋਰੀ ਦਾ ਮਸਾਲਾ ਪਿਆ ਹਜੇ।
ਇਹਦੇ ਸ਼ਾਮ ਨੂੰ ਸੱਤ ਵੱਜ ਜਾਣੇ, ਮਿਸਤਰੀ ਨੇ ਸਾਡੀ ਜਾਨ ਖਾ ਲੈਣੀ, ਇਸ ਕਰਕੇ ਅਸੀਂ ਮਾਫੀ ਮੰਗਦੇ ਜੀ।
ਹੁਣ ਜਿਹੜੇ ਚਿਰ ਮਰਜੀ ਬੈਠੋ, ਕੋਈ ਚੱਕਰ ਨਹੀਂ। ਚੱਲ ਸ਼ਾਮ ਦਾ ਟਾਈਮ ਆਪਣਾ ਹੀ ਆ,
ਆਹੋ, ਸ਼ਾਮ ਦਾ ਟਾਈਮ।
हाँ हाँ, शाम को।
ਸ਼ਾਮ ਦਾ ਆਪਣਾ ਹੈ।
ਚਲੋ ਠੀਕ ਹੈ ਜੀ, ਫਿਰ ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸਮਾਪਤੀ। ਸੁਣਾਏ ਬੰਦਿਆਂ ਨੇ ਆਪਣੇ ਆਪਣੇ ਦੁੱਖ ਦਰਦ, ਗੱਲਾਂ ਬਾਤਾਂ ਸੁਣਾਈਆਂ। ਫਿਰ ਵਧੀਆ ਹੈ, ਲੇਬਰ ਵਾਲੇ ਬੰਦੇ ਆ, ਇਹਨਾਂ ਦੀਆਂ ਦੁੱਖ ਤਕਲੀਫਾਂ ਦੱਸੀਆਂ ਇਹਨਾਂ ਨੇ ਆਪਣੀਆਂ।
ਹੱਡ ਬੀਤੀ।
ਪੇਮੈਂਟਾਂ ਵਿਚਾਰਿਆਂ ਨੂੰ ਟਾਈਮ ਤੇ ਦੇ ਦਿਆ ਕਰੋ। ਅੱਗੇ ਲੇਬਰ ਨੂੰ ਠੇਕੇਦਾਰ ਨੇ ਪੇਮੈਂਟਾਂ ਦੇਣੀਆਂ ਹੁੰਦੀਆਂ, ਜੇ ਲੇਬਰ ਨੂੰ ਠੇਕੇਦਾਰ ਪੇਮੈਂਟ ਨਾ ਦੇਵੇ ਇੱਕ ਦਿਨ, ਤਾਂ ਦੂਏ ਦਿਨ ਲੇਬਰ ਵਾਲੇ ਬੱਠਲ ਸਿੱਟ ਦਿੰਦੇ ਮੂਹਰੇ ਪੈਰਾਂ 'ਚ, ਖਾਲੀ ਬੱਠਲ ਸਿੱਟਦੇ ਆ, ਰੇਤਾ ਭਰ ਕੇ ਨਹੀਂ ਸਿੱਟਦੇ।
ਚੱਲ
ਐਦਾਂ ਹੁੰਦੀ ਹੈ। ਤੇ ਲੇਬਰ ਵਾਲਿਆਂ ਨੇ ਵਿਚਾਰਿਆਂ ਨੇ ਆਪਣਾ ਕਮਾ ਕੇ ਉਹੀ ਖਾਣਾ ਹੁੰਦਾ। ਮਿਹਨਤ ਇਹਨਾਂ ਦੀ ਛੇਤੀ ਦੇ ਦਿਆ ਕਰੋ। ਬਾਕੀ ਫੇਰ ਕਿਸੇ ਦਿਨ ਕਰਾਂਗੇ ਗੱਲਾਂ ਬਾਤਾਂ ਇਹਨਾਂ ਨਾਲ ਹੋਰ ਮਿਸਤਰੀ ਸਾਹਿਬ ਨਾਲ। ਚੱਲਦਾ ਹਜੇ ਛੇ ਮਹੀਨੇ ਦੇ ਨਾਲ ਹੀ ਆਪਾਂ
ਹਾਂ ਜੀ, ਹਾਂ ਜੀ, ਵਧੀਆ।
ਇਹਨਾਂ ਗੱਲਾਂ ਬਾਤਾਂ ਕਰੀ ਜਾਣੀਆਂ ਆਪਾਂ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਅੱਜ ਦੇ ਲਈ ਸਮਾਪਤੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਵੀ ਛੱਡ ਦਿਆ ਕਰੋ ਮਾੜਾ ਮਾੜਾ, ਕੋਈ ਗੱਲਬਾਤ ਹੁੰਦੀ ਹੈ। ਠੀਕ ਹੈ ਜੀ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ। ਇੱਦਾਂ ਦੀਆਂ ਵੀਡੀਓ ਆਪਾਂ ਬਣਾਇਆ ਕਰਾਂਗੇ, ਕਿਸੇ ਬੰਦੇ ਦੀ ਕੋਈ ਮਜਬੂਰੀ ਹੈ, ਕੁਛ ਵੀ ਹੈ, ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਜ਼ਰੂਰੀ ਹੈ।
ਹਾਂਜੀ, ਹੋਰ ਦੁੱਖ ਦੇਖੋ ਵੰਡੇ ਤੇ ਹੀ ਦੁੱਖ ਦੂਰ ਹੁੰਦੇ ਆ।
ਸਹੀ ਗੱਲ ਹੈ ਜੀ। ਚਲੋ ਆਪਾਂ ਤੁਹਾਡੀ ਰਿਕੁਐਸਟ ਪਾਤੀ ਹੈ ਬਈ ਅੱਗੇ ਤੇ ਤੁਹਾਡੇ ਨਾਲ ਧੱਕਾ ਨਾ ਹੋਵੇ ਲੇਬਰ ਵਾਲਿਆਂ ਨਾਲ।
ਹੋਰ ਹੋਰ ਜੀ।
ਠੀਕ ਹੈ, ਠੀਕ ਹੈ ਜੀ, ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਆਉਣ ਦੇ ਲਈ ਬਾਏ, ਰੱਬ ਰਾਖਾ।